ਜੀ ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਬਾਈ, ਅੱਠ ਨੌ ਵੀਡੀਓ ਪਾਉਣ ਤੋਂ ਬਾਅਦ ਹੁਣ ਫਾਈਨਲ ਹੋਇਆ ਬਈ, ਟਰਾਲਾ ਤਾਰਾ ਸਿੰਘ ਬਿਲਗੇ ਦਾ ਲੈ ਕੇ ਆਉਣਾ। ਕੱਲ੍ਹ ਨੂੰ ਸਾਈ ਦੇ ਕੇ ਆਉਣੀ, ਫਿਰ 8 ਮਹੀਨੇ ਬਾਅਦ ਆਊਗਾ ਟਰਾਲਾ, ਹਨਾ? ਇੰਨਾ ਟਾਈਮ ਲੱਗੂ ਕੋਈ? ਹੈਂ? ਲੱਗੂਗਾ ਟਾਈਮ ਤਾਂ।
ਉਹ ਤਾਂ 2-3 ਮਹੀਨੇ ਕਹਿੰਦੇ, 8 ਲਾ ਲਾ।
ਨਹੀਂ, 2-3 ਮਹੀਨੇ ਤਾਂ ਬਣਦਾ। ਚਾਚੇ ਬਣ ਜੂਗਾ? ਨਹੀਂ, ਉਹ ਵੀ ਐਡਾ ਬ੍ਰਾਂਡ ਹੋਵੇ ਯਾਰ, ਉਹਨਾਂ ਪਤਾ।
ਚਲੋ, ਅਗਲੇ ਨੇ ਲੋਲੀਪੌਪ ਤਾਂ ਦੇਣਾ ਹੀ ਹੁੰਦਾ।
ਹਾਂ, ਉਹਨਾਂ ਸਾਈਆਂ ਬਹੁਤ ਨੇ ਪਤਾ। ਲੋ ਜੀ, ਮਿਲੋ ਪੰਮੇ ਨੂੰ, ਪੰਮੇ ਦਾ ਡੈਡੀ।
ਬਾਪੂ ਬੜਾ ਮੰਜਾ ਦੇ, ਜਿੱਥੇ ਜੀ ਕਰਦਾ ਉੱਥੇ ਹੀ ਲੈ ਜਾਂਦਾ ਇਹਨੂੰ।
ਹੈ ਬਾਈ, ਨਜ਼ਾਰੇ ਵਾਲਾ ਕੰਮ ਆ, ਮੈਂ ਹਿਸਾਬ ਲਾਇਆ।
ਚੱਕਣ ਦੀ ਲੋੜ ਨਾ ਬਾਤ, ਇੱਕਣੇ ਖਿੱਚ ਕੇ ਲੈ ਜਾ ਕਾਲਰ ਤੇ।
ਨਹੀਂ ਬਾਈ, ਆ ਮੈਂ ਝੂਲਾ ਜਿਹਾ ਬੜਾ ਵਧੀਆ ਯਾਰ ਆਹ।
ਵਧੀਆ।
ਹੈਂ? ਇਹ ਥੋੜਾ ਜਿਹਾ ਜੇ ਚੌੜਾ ਹੁੰਦਾ ਬੰਦਾ, ਉਰੇ ਪੈ ਵੀ ਜਾਂਦਾ।
ਨਹੀਂ, ਅਸੀਂ ਤਾਂ ਪੈ ਹੋ ਜਾਂਦੇ, ਹੁਣ ਤੇਰੀ ਕਪੈਸਿਟੀ ਨਹੀਂ ਨਾ ਪੈਣੇ ਵਾਲੀ ਹੈਗੀ।
ਉਹ ਲੈ, ਤੁਸੀਂ ਵੀ ਕਿੱਥੇ ਪੈ ਜਾਓਗੇ ਯਾਰ ਬਾਈ, 4 ਫੁੱਟ ਦਾ ਇਹ ਤਾਂ ਉਹ ਆ, ਫਿਰ ਇਹ ਤਾਂ ਨਿਰਾਦਰ ਕਰਨ ਵਾਲੀ ਗੱਲ ਆ ਨਹੀਂ ਬਾਈ, ਪੈ ਨਹੀਂ ਹੁੰਦਾ ਬਾਬੇ, ਪੈ ਤਾਂ ਨਹੀਂ ਸਕਦਾ ਬਾਬੇ ਤੂੰ ਵੀ ਯਾਰ।
ਸਾਡੇ ਤਾਂ ਲੋਟ ਆ।
ਬਾਬੇ ਤੂੰ ਵੀ ਸਾਡੀ ਕੈਟਾਗਰੀ ਚ ਹੋਏ ਆ।
ਤਾਂ ਬਾਹਰ ਨੂੰ ਕੱਢੇ ਨਹੀਂ ਮੜੀ।
ਬਾਬਾ ਜੀ, ਤੁਸੀਂ ਘਰੇ ਆਓ, ਸਾਡਾ ਪਾਰਾ ਹੈ, ਤੁਸੀਂ ਸਾਡੀ ਕੈਟਾਗਰੀ ਚ ਹੋਈ ਆ।
ਪੈ ਜਾਂਦਾ ਬਾਪੂ ਜੀ, ਪਤਾ ਕੀ ਐਂ ਪਿਆ ਹੁੰਦਾ ਸਿਆਲ ਜਿਹੇ ਚ ਪਹਿਲਾਂ ਜਦ ਠੀਕ ਤਾਂ।
ਹੁਣ ਨਹੀਂ ਹੁੰਦਾ।
ਸਵਾਗਤ, ਸਵਾਗਤ ਕਰੋ ਭਾਈ। ਆਹ ਦੇਖ ਬੰਦਾ ਬਾਈ, ਬਾਰਡਰ ਵਾਲੇ ਏਰੀਆ ਚ ਆ ਗਏ। ਉਹ ਬਾਰਡਰ ਵਾਲੇ ਏਰੀਆ ਮਾ ਆ ਗਏ। ਹੈਂ? ਬਾਰਡਰ ਵਾਲੀ ਬੰਦਾ ਚਾਚੇ ਇਹ। ਉਹ ਦੇਖ ਕੇ ਆਇਆ ਕਰ, ਤੈਨੂੰ ਫਾਇਰਿੰਗ ਹੋ ਸਕਦੀ ਇੱਧਰ। ਅੱਕਰੇ ਲੋਕ ਇੱਧਰ।
ਨਜ਼ਾਰਾ ਬਾਈ, ਨਜ਼ਾਰਾ ਦੇਖ ਤਾਂ।
ਨਜ਼ਾਰਾ ਤੂੰ ਦੱਸਦਾ ਕਿ ਬਾਪੂ ਇਹਦੇ ਵਿੱਚ ਲਿਟਦਾ ਆਹੀ।
ਕੱਲ ਐਨ ਭਰਿਆ ਤਾ ਪੂਰਾ ਹਾਂ, ਪਾਣੀ।
ਪਾਣੀ ਦਾ।
ਉਹਦੇ ਉੱਪਰ ਨੂੰ ਟਪਾਤਾ।
ਆਹ ਦੇਖ, ਉੱਪਰ ਨੂੰ ਟਪਾ ਦਿੱਤਾ, ਦੇਖ ਲੈ, ਸਾਰਾ ਸਾਫ਼, ਪਤਾ ਨਹੀਂ।
ਪਤਾ ਵੀ ਨਹੀਂ ਲੱਗਦਾ ਪਾਣੀ ਲਾਇਆ।
ਧੁੱਪਾਂ ਹੀ ਪੈਂਦੀ ਚੰਗੀ। ਹੈਂ? ਧੁੱਪਾਂ ਹੀ ਖਾਸੀ ਪੈਂਦੀ।
ਧੁੱਪਾਂ ਨਹੀਂ, ਉਹ ਵੀ ਕਰਕੇ ਖੱਪਲ ਕਰਕੇ ਨਹੀਂ ਪਤਾ ਲੱਗਦਾ।
ਕਿੱਧਰ ਨੂੰ ਜਾਂਦਾ, ਕਿੱਧਰ ਨੂੰ, ਐਨ ਪੂਰਾ ਫੁੱਲ।
ਵਧੀਆ ਹੈ।
ਪਾਣੀ ਇੱਕ ਹੋਰ ਆ, ਮੈਂ ਦੇਖਿਆ ਰੇ, ਘਾਹ ਉੱਪਰ ਨੂੰ ਨਹੀਂ ਗਿਆ ਹੈਗਾ। ਉੱਥੇ ਮੈਂ ਗੇੜਾ ਮਾਰ ਕੇ ਆਉਣਾ ਕਰਮਜੀਤ
ਬਾਈ, ਉਹ ਬਾਈ, ਬਾਈ, ਮੌਸਮ, ਮੌਸਮ, ਮੌਸਮ।
ਉੱਥੇ ਜਾਣਾ ਲੇਟ।
ਚੱਕਰ ਮੌਸਮ ਦਾ ਭਾਈ।
ਜਾਣਾ ਹੀ ਤੁਹਾਡੇ ਹੁਣ ਰੋਜ਼ ਉਰੇ ਫੇਰਾ ਤੋਰਾ।
ਕਰਮਜੀਤ ਦੇ ਕਿੱਦਾਂ ਦਾ?
ਤੁਸੀਂ ਤਾਂ ਪੈਲਸ ਪਾਉਣਾ ਤੋਇਆ ਪਿਆ ਜਿੱਕਣਾ 150-200 ਬੰਦਾ
ਉਹ ਚੱਕਰ ਅੱਛਾ ਮੌਸਮ ਦਾ ਆ, ਮੌਸਮ ਚ ਘਾਹ ਉੱਪਰ ਜਾਂਦਾ।
ਉਹ ਬਾਪੂ ਯਾਰ, ਆਹ ਏ, ਹੁਣ ਇੱਧਰ ਨੂੰ ਜੇ ਸ਼ਾਮਾਂ ਜਾਈ ਜਾਣੀ ਨੇ, ਗੈਲ ਦੀ ਗੱਲ ਜਾਈ ਜਾਣਾ, ਉੱਧਰ ਨੂੰ ਘੜੀਸਦੇ ਨੇ।
ਉਹ ਸਾਡੇ ਗਰਾਊਂਡ ਵੀ ਇਹੀ ਕੰਮ ਹੁੰਦਾ ਬਾਈ ਪੰਮੇ, ਗਰਾਊਂਡ 'ਚ ਵੀ ਕੰਮ ਹੁੰਦਾ। ਆਹ ਮੌਸਮ ਆ, ਘਾਹ ਨਹੀਂ ਉੱਠਦਾ ਹੈਗਾ। ਗਾਹਾਂ ਅੱਜ ਦੇਖੀ ਘਾਹ ਚੱਲਣਾ ਤੇਰਾ, ਤੈਨੂੰ ਫੇਰ ਛਾਂ ਕਰਨੀ ਪੈਣੀ ਆ। ਆਹ ਟਾਈਮ ਤਾਂ ਉੱਠਣਾ ਨਹੀਂ।
ਫੇਰ ਦੋ ਦਾ ਹੀ ਫਰਕ ਹੈਗਾ।
ਉਹ ਤਾਂ ਚੱਲ ਹੈਗਾ ਹੀ ਆ।
ਕਰਤਾ ਤਾਂ ਧੂਣੀ ਲਾਈ ਸੀ।
ਧੂਣੀ ਉਰੇ। ਦੇਖ ਲੈ ਇੱਧਰ।
ਨਹੀਂ, ਆਏਂ ਨਹੀਂ ਤੀ ਲਾਈ ਹੈਗੀ। ਹੈਂ? ਇੱਟਾਂ ਰੱਖ ਕੇ ਥੱਲੇ, ਉੱਪਰ ਲੋਹੇ ਦਾ ਉਹ ਰੱਖ ਕੇ ਤੇਰਾ ਢੋਲ ਦਾ ਢੱਕਣ।
ਥੱਲੇ ਸੇਕ ਤਾਂ ਜਾਂਦਾ ਹੀ ਆ।
ਗਿਆ ਤਾਂ।
ਆਣੇ ਵਾਲਾ ਤਾਂ ਜ਼ੋਰ ਬੋਲ ਲਾ ਲਿਆ ਨਾ, ਸੇਕ ਥੇਟਰ ਤੋਂ ਪਤਾ ਨੀ ਸੇਕ ਜਾਂਦਾ ਥੱਲੇ।
ਹੁਣ ਉੱਥੇ ਤਾਂ ਪੈਰਾਂ ਕੇ ਹੋ ਜਾਂਦਾ ਉਹ ਬੈਠਿਆਂ ਦਾ।
ਉਹੀ ਗੱਲ ਹੈ ਨਾ, ਜਿੱਥੇ ਜ਼ਿਆਦਾ ਫੇਰਾ ਤੋਰਾ ਹੁਣ ਪਿੱਛੇ ਉਹ ਲਾਗ ਲਾਗ ਘੱਟ ਦੇ।
ਹਾਂ, ਉੱਥੇ ਹੈ
ਉਹਦੇ ਉਹ ਘਾਹ ਪੂਰਾ।
ਬਾਕੀ ਨਾਲੇ ਮਰਜ਼ੀ ਲੈ ਲਾ, ਗੇਂਦੇ ਜੇ ਨਾ ਲਾ ਦੇ।
ਨਾ ਹੁਣ ਤੇਰਾ ਸੀਨ ਕਿਆ ਭਾਈ ਤੇਰਾ?
ਕਾਹਦਾ?
ਟਰਾਲੇ ਦਾ।
ਟਰਾਲਾ ਸਵੇਰੇ ਜਾਣਾ ਸਾਈ ਦੇਣ।
ਸਵੇਰੇ?
ਪੱਕਾ ਹੋ ਗਿਆ? ਲੈ ਬਾਈ।
ਚੱਲ ਬਾਈ, ਚੱਕ ਦੇ।
ਲਓ ਜੀ, ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਬਾਈ। 8-9 ਵੀਡੀਓ ਪਾਉਣ ਤੋਂ ਬਾਅਦ ਹੁਣ ਫਾਈਨਲ ਹੋਇਆ ਬਈ, ਟਰਾਲਾ ਤਾਰਾ ਸਿੰਘ ਬਿਲਗੇ ਦਾ ਲੈ ਕੇ ਆਉਣਾ। ਕੱਲ੍ਹ ਨੂੰ ਸਾਈ ਦੇ ਕੇ ਆਉਣੀ, ਫਿਰ 8 ਮਹੀਨੇ ਬਾਅਦ ਆਊਗਾ ਟਰਾਲਾ, ਹਨਾ? ਇੰਨਾ ਟਾਈਮ ਲੱਗੂ ਕੋਈ?
ਚਲੋ ਜਿਹੜਾ
ਹੈਂ? ਲੱਗੂਗਾ ਟਾਈਮ ਤਾਂ।
ਉਹ ਤਾਂ 2-3 ਮਹੀਨੇ ਕਹਿੰਦੇ, 8 ਲਾ ਲਾ।
ਨਹੀਂ, 2-3 ਮਹੀਨੇ ਤਾਂ ਬਣਦਾ। ਚਾਚਾ ਬਣ ਜੂਗਾ? ਨਹੀਂ, ਉਹ ਵੀ ਐਡਾ ਬ੍ਰਾਂਡ ਹੋਵੇ ਯਾਰ, ਉਹਨਾਂ ਪਤਾ।
ਚਲੋ, ਅਗਲੇ ਨੇ ਲੋਲੀਪੌਪ ਤਾਂ ਦੇਣਾ ਹੀ ਹੁੰਦਾ।
ਉਹਨਾਂ, ਹਾਂ, ਉਹਨਾਂ ਸਾਈਆਂ ਬਹੁਤ, ਉਹਨਾਂ ਪਤਾ। ਬਾਕੀ ਆ ਜਿੱਡਾ ਬ੍ਰਾਂਡ ਆ ਉਹਨੇ, ਉਹਦਾ ਫਿਰ ਕਾਰਖਾਨਾ ਹੀ ਬੜਾ ਹੁੰਦਾ, ਕਿਆ ਵਾ ਛੇਤੀ ਬਣਾ ਦੇਣਾ।
ਗੰਨੇ ਚ ਤੱਕ ਪੈਣੀ ਐ।
ਹਾਂ, ਹਾਂ।
ਉਹ ਤਾਂ ਹੁਣ ਅਗਲੇ ਦੀ ਚੁਆਇਸ।
ਨਗਦੀ ਦੇਣੀ ਪੂਰੀ, ਫਿਰ ਆਪੇ ਲੋਕ ਦਊਗਾ। ਜੇ ਤੂੰ 10,000 ਦੇ ਕੇ ਕਹਿ ਦੂੰਗਾ, ਫਿਰ ਤਾਂ ਅਗਲੇ ਨੇ ਟਰਾਲੇ ਹੀ ਲਾਉਣੇ ਆ।
ਹਾਂ, ਠੀਕ ਹੈ।
ਜਾਂ ਅਗਲੇ ਮਾਰਨੇ ਪਹਿਲਾਂ ਹੀ।
ਹਾਂ।
ਜ਼ਿਆਦਾ ਵੀ ਨਾ ਦਿਓ ਨਗਦੀ, ਕਿਤੇ ਟਰਾਲੇ ਮਿਲੇ ਤੁਹਾਨੂੰ। ਹੈਂ? ਕਿਤੇ ਕਹਿਣ ਵੀ ਛੱਡੋ ਪਰਾਂ, ਕਰੋ ਬੰਦ, ਚੱਲੀਏ ਹੋਰ ਤੇ।
ਪੈਸੇ ਆਏ ਵੇ ਆ, ਹੁਣ ਹੌਲੀ ਬਣਾ ਦੂੰਗੇ।
ਛੱਡੋ ਪਰਾਂ।
ਨਾ ਦੇਖਦੇ ਆ, ਕੱਲ੍ਹ ਨੂੰ ਜਾਣਾ ਸਵੇਰੇ, ਅੱਜ ਜਾਣਾ ਤਾਂ। ਅੱਜ ਥੋੜਾ ਜਿਹਾ ਕੰਮ ਪੈ ਗਿਆ, ਇੱਕ ਅੱਖਾਂ ਦੇ ਦਿਖਾ ਕੇ ਉਧਰ।
ਭਾਈ, ਪਲਾਸਟਰ ਕੱਢਤਾ?
ਕੱਦਾ।
ਕੱਦਾ ਕੱਟਿਆ। ਪੈਰ ਦਾ ਦੇਖ।
ਸੋਜਾ ਹੈਗਾ ਨਾ? ਸੋਜਾ ਹੈਗਾ।
ਚੱਕ ਰੇਟ ਦਾ ਪੈਰ ਹੋਇਆ ਪਿਆ। ਆਪਣੇ ਆਪ ਵਰਤਾ ਲੈ, ਪਲਾਸ ਨਾਲ ਚੋਬਰ ਨੇ।
ਨਾ, ਨਾ, ਉਹਦੇ ਬਾਅਦ ਤਾਂ ਫੇਰ ਲਵਾ ਲੈਂਦਾ ਤਾਂ।
ਐਡਾ ਹੀ ਪਰਮਾ ਡਾਕਟਰ।
ਉਹ ਜੇ ਟਿਕਦਾ ਹੀ ਨਹੀਂ ਯਾਰ, ਫੇਰ ਵਢਾਤਾ, ਹਟਿਆ ਹੀ ਨਹੀਂ ਉਦਣ।
ਸਰਜੀਤ ਬਣਦਾ ਆਪਣੇ ਆਪ ਨੂੰ।
ਅਜੇ ਵੀ ਸੋਜਾ ਲੱਗਦਾ ਮੈਨੂੰ।
ਹੈਗਾ, ਜ਼ਿਆਦਾ ਹੈਗਾ ਹੀ ਆ।
ਉਹਨੇ ਸੋਜਾ ਤਾਂ ਮਾੜਾ ਮੋਟਾ ਰਹਿਣਾ।
ਆਏਂ ਤਾਂ ਬੈਠਣੇ ਕਰਕੇ ਵੀ ਹੋ ਜਾਂਦਾ ਹੁਣ।
ਉਹ ਨਾ, ਨਾ।
ਤੁਰੀ ਜਾਂਦਾ।
ਉਹ ਹੱਡੀ ਥੋੜੀ ਜੁੜਦੀ, ਉਮਰ ਕਰਕੇ ਹੱਡੀ ਥੋੜੀ ਟਾਈਮ ਲਾਊ ਜੁੜਨੇ ਨੂੰ।
ਨਹੀਂ, ਉਹ ਤਾਂ ਊਂ ਤੀ ਮਾੜੀ ਹੇਠਾਂ ਦੀ ਉਹਦੀ।
ਮਾੜੀ ਜੀ ਦੀ ਬਸ, ਡਾਕਟਰ ਸਦਾਈ ਆ ਯਾਰ, ਇਹਨੇ ਦੋ ਵਾਰੀ ਪਲਾਸਟਰ ਲਾਤਾ।
ਹੁਣ ਇੱਕ ਵਾਰ ਫੇਰ ਦਿਖਾ ਕੇ ਡਾਕਟਰ ਨੂੰ, ਉਹਨੇ ਫੇਰ ਲਾ ਦੇਣਾ।
ਉਹਨੇ ਫੇਰ ਲਾ ਦੇਣਾ।
ਡਾਕਟਰ ਨੂੰ।
ਉਹ ਡਾਕਟਰ ਦਾ ਪੈਸੇ ਲੈਣ ਦੇ ਮਾਰੇ ਹੁਣ।
ਲੈ, ਡਾਕਟਰ ਸਦਾਈ ਕਿਤੇ।
ਪੱਕੀ ਗੱਲ ਹੈ।
ਉਹ ਨਾ ਜਾ, ਹੁਣ ਐਕਸਰੇ ਮਾ ਆ ਚਾਚੇ ਆਊਗਾ, ਫਿਰ ਤਾਂ ਲਾਉਣਾ ਹੀ ਆ।
ਐਕਸਰੇ ਕਰਵਾ ਲਿਆ।
ਹਾਂ, ਐਕਸਰੇ ਠੀਕ ਹੈ ਭਾਈ।
ਉਹ ਅੱਗੇ ਮੇਰੀ ਗੱਲ ਸੁਣ। ਫੇਰ? ਓ ਬਾਈ, ਮੈਂ ਪੁੱਛਿਆ ਅੱਗੇ ਕਿਹੜਾ ਪਲਾਸਟਰ ਲਾਉਂਦਾ ਇੰਨੀ ਕੁ ਟੁੱਟੀ ਵੀ?
ਲੈ, ਅੱਗੇ ਇੱਥੇ
ਇੱਥੇ ਫੱਟੀ ਬੰਨ੍ਹ ਕੇ ਚਾਰ ਦਿਨ ਪੱਟੀ ਵਲੇਟ ਦੇਣੀ, ਫੱਟੀਆਂ ਬੰਨ੍ਹ ਕੇ ਉੱਕਣੇ ਜੁੜ ਜਾਂਦੀ ਸੀ।
ਜਗਤੂ ਦੇ ਉੱਤੇ।
ਆ ਭੈਣੀ ਕਿਸੇ ਦੀ ਬਾਂਹ ਨਿਕਲ ਗਈ, ਬਾਂਹ ਟੁੱਟ ਗਈ, ਇੱਥੇ ਲਾਗ ਵੀ ਆਈ ਵੀ। ਇੱਥੇ ਤੇ ਉਹਨੇ ਕਿਆ ਕਰਨਾ ਕਰਕੇ ਸਿੱਧੀ।
ਉਹ ਅੱਗੇ
ਫੱਟੀਆਂ ਬੰਨ੍ਹ ਦੇਣੀਆਂ।
ਜਦ ਵੀ ਹੱਲੇ ਨਹੀਂ ਤਾਂ।
ਅੱਗੇ ਉਹ ਹੱਲ ਨਹੀਂ ਤਾਂ ਅੱਗੇ ਬਾਹੀ ਵੀ ਬੜਦਾਂ ਕਰਦੇ ਤੇ।
ਜਦ ਵੀ ਹੱਲੇ ਨਹੀਂ ਤਾਂ।
ਬਸ ਸਾਡੀਆਂ ਸਾਰੀਆਂ ਟੁੱਟੀਆਂ ਹੋਈਆਂ ਅੱਜ।
ਇਹ ਤਾਂ ਬਾਲ ਤਾਂ ਪਹਿਲੇ ਖਾਤੇ ਹੋਏ ਆ।
ਪਹਿਲੇ ਟੁੱਟੀ ਹੋਈ ਆ।
ਐਂ ਵੀ ਜਾਂਦੀ ਆ।
ਆ ਵੀ ਪਹਿਲੇ ਵੀ।
ਉਹ ਵੀ ਫਿਰ ਹੋਰ ਆ, ਜੋੜ ਵਿੰਗਾ ਲੱਗ ਗਿਆ, ਉੱਪਰ
ਉਹ ਉੱਕਣੇ ਚੱਲੀ ਜਾਂਦਾ ਤਾ ਕੰਮ।
ਉਹ ਤਾਂ ਹੱਡੀ ਜੁੜ ਗਈ, ਬਸ ਜੁੜ ਗਈ ਫਿਰ। ਹੱਡੀ ਤੇ ਮਾਈ ਜੁੜ, ਹੱਡੀ ਜੁੜ ਜਾਂਦੀ ਫਿਰ। ਹੱਡੀ ਨਹੀਂ ਤਾਂ ਪਾਉਂਦੀ। ਅਰੇ ਮੁੜ ਕੇ ਜੁੜ ਗਈ, ਟੁੱਟਦੀ ਨਹੀਂ ਫਿਰ ਨਾਲੇ ਉਹ। ਉਹ ਕੈੜੀ ਹੋ ਜਾਂਦੀ ਹੈ।
ਨਹੀਂ ਇਹਦੇ ਹੋਰ
ਮੇਰੇ ਆ ਗਏ ਆਹ ਬਾਂਹ ਦੇ ਹਾਲ ਵਿੰਗੀ ਜੋੜੀ ਵੀ ਆ।
ਜੇ ਇੱਥੇ ਲੱਗਦੀ, ਫੇਰ ਕੰਮ ਖਰਾਬ ਤਾਂ।
ਮੈਂ ਹੀ ਬਾਤ ਨੂੰ ਜਾਂ ਗੰਟ ਬਣਿਆ ਤਾਂ ਦਾਤੀ ਕੇ ਵੜਤਾ ਲਾਸਤਰ ਮੈਂ ਆ ਬਾਂਹ ਵਿੰਗੀ ਹੋਈ ਵੀ ਉਹਦੇ।
ਕੋਈ ਹੈ ਨਹੀਂ।
ਹੁੰਦੀ ਆ ਬਾਈ।
ਜਿਹੜੀ ਹੁਣ ਜੇ ਜ਼ਿਆਦਾ ਤੂੰ
ਜਿੰਨਾ ਚਿਰ ਹੁਣ ਡਾਕਟਰ ਟੀਕਾ ਲਾਉਣੇ ਨੂੰ ਲਾਉਂਦੇ ਆ ਨਾ, ਵੀ ਮਰਜ਼ੀ ਬੇਹੋਸ਼ ਹੋਵੇ, ਸੁੰਨੀ ਹੋਵੇ ਬਾਂਹ, ਐਨੇ ਚਿਰ ਮੈਂ ਤਾਂ ਉਹ ਤਾਰਵੀਨ ਦਾ ਤੇਲ ਮਲ ਕੇ ਬਾਂਹ ਸਿੱਧੀ ਕਰਕੇ ਫੱਟੀਆਂ ਬੰਨ੍ਹ ਦਿੰਦੇ, ਪੁੱਛ ਲਾ ਬਾਈ ਨੂੰ, ਜਦੇ ਕਰ ਦਿੰਦੇ ਸਿੱਧੀ।
ਹਾਂ।
ਹੁਣ ਇਹਨੇ ਮਹੀਨਾ ਰੱਖਿਆ ਨਵਾਂ ਪਲਾਸਟਰ, ਕਿਹਾ ਤਾਂ ਵੀ ਡੇਢ ਦੋ ਮਹੀਨੇ ਰੱਖ ਲੈ।
ਹੁਣ ਵੀ ਹੈਗੇ ਐ ਤਾਂ ਬੰਦੇ ਫੱਟੀਆਂ ਵਾਲੇ ਲਾਉਣੇ ਜੀ।
ਹਾਂ।
ਪੁੱਛ ਬਾਬੇ, ਫੱਟੀ ਲਵਾ ਦੀ ਫਿਰ, ਫੱਟੀ ਲਵਾ ਦੀਏ।
ਓ ਯਾਰ, ਹੁਣ ਫੇਰ ਉਹੀ ਗੱਲ, ਲਿਆ ਮੈਂ ਲੈ ਤੁਰਦਾ, ਮੈਂ ਤਾਂ ਦਿਖਾਉਣਾ ਤੇ ਹੈਗਾ।
ਬਾਬੇ ਦਿਖਾਈ, ਡੈਮੋ ਦਿਖਾ ਮਾੜਾ ਤੁਰ ਕੇ।
ਕਿਆ ਹੋਇਆ ਹੋਇਆ ਯਾਰ?
ਲੈ ਬਾਬਾ ਬਾਈ, ਸਹੀ ਗੱਲ ਹੈ।
ਠੀਕ ਆ ਹੁਣ।
ਯਾਰ, ਉਹੀ ਲੈ।
ਹਾਂ, ਜਾਂ ਤਕਲੀਫ ਹੈ ਨਹੀਂ ਕੋਈ ਯਾਰ।
ਬਾਬੇ ਲੰਗੜਾ ਸ਼ੇਰ ਚੱਲ ਇੱਕ ਵਾਰ।
ਲੰਗੜਾ ਕੇ ਚੱਲਦਾ।
ਲੰਗੜਾ ਸ਼ੇਰ ਚੱਲੀ ਮਾਰ ਦੇਖੀ ਵੀ ਠੀਕ ਹੈ ਫਿਰ।
ਉਮਰ ਦੇ ਹਿਸਾਬ ਨਾਲ ਲੰਗ ਵੱਜਣਾ ਹੀ ਹੈ।
ਆਏਂ ਤਾਂ ਫਿਰ ਮਾੜਾ ਮੋਟਾ ਤਾਂ ਲੰਗ ਵੱਜਣਾ ਹੀ ਹੈ।
ਚਲਾਉਣ ਲੱਗਿਆ ਹੋ ਜਾਣਾ ਫੈਸ਼ਨ ਸ਼ੋਅ ਵਾਲੇ ਚ ਚਲਾਇਆ ਕਰਦੇ ਬਾਪੂ ਨੂੰ।
ਬਾਬੂ ਲੰਗੜਾ ਸ਼ੇਰ ਚੱਲੀ ਮਾਰ ਇੱਕ ਪੈਰ ਪਰ। ਲੰਗੜਾ ਸ਼ੇਰ ਇੱਕ ਪੈਰ ਪਰ।
ਦੇ।
ਨਹੀਂ, ਨਹੀਂ।
ਤਾਂ ਹੀ ਡੈਮੋ ਤਾਂ ਹੀ ਪੂਰਾ ਹੋਊਗਾ ਹੁਣ।
ਦੇਖ ਇੱਧਰ ਭਾਈ, ਆਹ ਚੀਜ਼ ਹੁਣ ਟੈੜੀ ਹੋਈ ਹੋਣੀ।
ਮੈਂ ਤੇਰਾ ਲੱਡੂ ਹੋਇਆ ਪਿਆ।
ਲੈ ਦੱਸ।
ਠੀਕ ਆ, ਠੀਕ ਆ ਹੁਣ।
ਲੋ ਜੀ, ਪਾਸ ਹੈ ਜੀ, ਪਾਸ।
ਡਰਾਈ ਜਾਂਦੇ ਹੋ ਤੁਸੀਂ।
ਅੰਮਾ ਤਾਂ ਕਹਿੰਦਾ ਵੀ ਜਾਵੇ ਨਾ ਕਿਧਰੇ। ਵੀ ਹੁਣ ਫੇਰਾ ਕਰੂਗਾ।
ਜਾਵੇ ਕਾਹਦੇ, ਤਾਂ ਲੈ ਕੇ ਜਾਣਾ ਮੈਂ।
ਹੈਂ?
ਇਹਨੇ ਤਾਂ ਟਰਾਲਾ ਦੋਣਾ।
ਇਹਨੇ ਉੱਥੇ ਬਿਠਾ ਲਿਆ ਹੋਣਾ। ਬੰਨ੍ਹ ਕੇ ਤਾਂ ਬਿਠਾ ਲਿਆ।
3 ਮਹੀਨੇ ਦੇਖਣਾ।
ਟਰੈਕਟਰ ਟਰਾਲੇ ਲੈਣਾ, ਇਹ ਉਹ ਪਾ ਦੇਣਾ ਤੇ ਟੈਂਟ ਲਾ ਕੇ ਉੱਥੇ ਛੱਡ ਆਉਣਾ।
3 ਮਹੀਨੇ ਦੇਖਣਾ, ਜੇ ਤਾਂ ਉਹਨੇ ਟਰਾਲਾ ਦੇਤਾ ਤਾਂ ਠੀਕ ਆ, ਨਹੀਂ 3 ਮਹੀਨੇ ਬਾਅਦ ਬਾਪੂ ਨੂੰ ਦਿੱਲੀ ਵਾਲੇ ਧਰਨੇ ਵਾਂਗੂ ਛੱਡ ਆਉਣਾ। ਰੋਟੀ ਪਾਣੀ ਆਪੇ ਖਾਉਂਗੇ ਉਹ।
ਹੈ ਬਈ, ਬੈਗ ਮਾ ਪਾ ਕੇ ਕੱਪੜੇ।
ਰਛਪਾਲ ਦੇ ਮੈਂ ਵਾਂਗੂ, ਰਛਪਾਲ ਦਾ ਮੈਂ ਹਫ਼ਤਾ ਪਹਿਲਾਂ ਬਹਿ ਗਿਆ ਉੱਥੇ ਜਾ ਕੇ।
ਆਹੋ, ਠੀਕ ਹੈ।
ਟਰਾਲੇ ਵਾਲੇ ਕੋਲ। ਕਹਿੰਦਾ ਕਰੋ ਕੰਮ ਭਾਈ, ਕਹਿੰਦਾ ਮੈਂ ਦੇਖਣਾ। ਉੱਥੇ ਹੀ ਬੈਠ ਰਿਹਾ।
ਉਹੀ ਕਿਹਾ ਵੀ ਬਾਪੂ ਨੂੰ ਇੱਕ ਨਹੀਂ ਬਿਠਾਲ ਦੇਣਾ ਉੱਥੇ, ਇਹਨੇ ਤਾਂ ਬੈਠਾ ਰਹਿਣਾ।
ਨਾ, ਨਾ, ਠੀਕ ਹੈ।
ਇਹਨੂੰ ਕਹਿਣਾ ਉਹਦੇ ਕਮਰੇ 'ਚ ਬੈਠੀਂ ਜਿੱਥੇ ਉਹ ਬੈਠਦੇ ਏਸੀ ਵਾਲੇ 'ਚ, ਗਰਮੀਆਂ ਦਾ ਟਾਈਮ ਹੋਣਾ ਵਾਲੇ ਏਸੀ 'ਚ ਬੈਠੀਂ।
ਘਰ ਤੇ ਦੂਰ ਘਰ ਫਿਰਦਾ ਬਾਬੇ ਨੂੰ ਦੇਖ ਲੈ।
ਲੈ, ਬਾਪੂ ਤਾਂ 2 ਸਾਲ ਦਿੱਲੀ ਲਾਇਆ, ਉੱਥੇ ਅੰਦਰ ਪਿਆ ਦੇਖ ਲੈ ਐਡਾ ਬੋੜੀ ਦੇ ਵਾਲਾ, ਜਿਹੜਾ ਦਿੱਲੀ ਦੇ ਮਿਲੇ ਤੇ ਇਹਨੂੰ।
2 ਮਹੀਨੇ ਲਗਾਤਾਰ ਲਾਇਆ ਹੈ।
ਨਾ, ਨਾ, 2 ਸਾਲ।
ਨਾ, 2 ਸਾਲ, 2 ਮਹੀਨੇ ਕਿਆ ਹੋ ਗਏ, 2 ਸਾਲ।
ਵਿੱਚ ਨੂੰ ਆਈ ਗਿਆ, ਕਈ 6 ਮਹੀਨੇ ਤਾਂ ਲਗਾਤਾਰ ਹੀ ਰਿਹਾ। ਨਹੀਂ, ਆਈ ਗਿਆ, ਜਾਈ ਗਿਆ, ਆਈ ਗਿਆ, ਜਾਈ ਗਿਆ, ਜਿੰਨਾ ਚਿਰ ਹੈਗਾ ਤਾਂ। ਤਾਂ ਹੀ ਤਾਂ ਕਹਿੰਦਾ ਵੀ ਇਹ ਨਹੀਂ ਦਵਾ
ਨਾਲੇ ਇੱਕ ਹੋਰ ਆ, ਉਮਰ ਦੇ ਮੁਤਾਬਕ ਹੁਣ ਫਿਰ ਯਾਰ, ਹੁਣ ਮਾੜਾ ਮੋਟਾ ਇਹ ਤਾਂ ਤੁਸੀਂ ਤਾਂ ਜਿਵੇਂ ਇਹ ਸਾਡੇ ਵਰਗੇ ਤਾਂ ਅੱਧੇ ਤਾਂ ਤੁਰਦੇ ਨਹੀਂ ਹੈਗੇ।
ਨਹੀਂ ਤੁਰਦੇ। ਨਾ, ਠੀਕ ਹੈ ਗੱਲ।
ਠੀਕ ਆ ਹੁਣ ਉਹੀ।
ਲੈ।
ਬਾਬਾ ਯਾਰ ਤੂੰ ਕੰਫਰਟੇਬਲ ਆ ਬਾਬਾ, ਠੀਕ ਹੈ, ਠੀਕ ਹੈ।
ਬਾਈ, ਕਿੰਨੀ ਉਮਰ ਹੋ ਗਈ?
75 ਸਾਲ ਦੀ।
75 ਸਾਲ ਦੀ ਉਮਰ ਹੋ ਗਈ। ਹੁਣ ਇੱਥੇ ਇੰਨੇ ਨੇ ਗੋਡੇ ਨਾ 30 30, 40 40 ਸਾਲ ਵਾਲਿਆਂ ਦੇ ਘੁੰਮੇ ਹੋਏ ਆ।
ਫੇਰ ਦੱਸ ਹੁਣ।
50 50 ਸਾਲ ਵਾਲਿਆਂ ਦੇ।
50 ਦਾ ਜਨਮ ਆ, ਉਹ ਵੀ 75 ਸਾਲ ਹੋ ਗਏ।
ਅੱਜ ਤੇਰੀ ਉਮਰ ਕਿੰਨੀ ਆ?
ਕਿਹਦੀ?
ਤੇਰੀ ਉਮਰ।
ਮੇਰੀ 55 ਸਾਲ ਹੋ ਗਈ।
ਇਹਦੀ ਵੀ ਖਾਸੀ।
ਹੈਗੇ ਭਾਈ 55 ਸਾਲਾਂ ਦੇ ਘੁੰਮੇ ਹੋਏ।
ਹੈਂ?
ਹੱਦ ਆ।
ਘੁੰਮ ਜਾਂਦੇ ਯਾਰ।
ਐਂ ਦੱਸ, ਉਹਦਾ ਰੀ ਦਾ ਕਿਆ ਫਰਕ ਆ?
ਹਾਂ, ਉਹ ਇੱਥੇ ਛੋਟਾ ਹੈ।
ਆਹ ਬੜਾ ਹੈ ਇੱਥੇ। ਫੇਰ ਆਹ ਬੜਾ ਲੈ।
ਆ ਦੇਖ ਲੈ, ਦਾੜ੍ਹੀ ਦੇਖੀ ਤੀ।
ਦਾੜ੍ਹੀ ਦਾ ਕੋਈ ਉਹ ਨਹੀਂ, ਇਹ ਤਾਂ ਕਾਫ ਲਾਉਂਦਾ ਹੋਣਾ।
ਲੈ। ਇਹ ਤੇਲ ਦਾ ਰਾਜ ਆ ਇਹ। ਕਹਿੰਦਾ ਮੈਂ ਸਰ੍ਹੋਂ ਦਾ ਤੇਲ ਲਾਉਂਦਾ, ਨਹੀਂ ਦੂਆ ਲਾਇਆ ਹੀ ਨਹੀਂ।
ਸਰ੍ਹੋਂ ਦਾ ਤੇਲ ਦਾ ਫਰਕ ਹੈ ਭਾਈ।
ਕੁਦਰਤੀ ਹੈ ਜਿਹਦੇ ਆਉਣੀ।
ਸਰ੍ਹੋਂ ਦਾ ਤੇਲ ਆ ਵੀ ਦੂਆ ਘਰ ਵਾਲਾ ਸਰ੍ਹੋਂ ਦਾ ਤੇਲ ਫਰਕ ਹੈ, ਜਿਹੜਾ ਆਪਾਂ ਆਪ ਲਾਉਂਦੇ।
ਉਹ ਕੁਦਰਤੀ ਗੱਲ ਆ।
ਕਈਆਂ ਦੇ 50 ਸਾਲ ਤੱਕ ਹੀ ਨਹੀਂ ਆਉਂਦੀ।
ਕੁਦਰਤੀ ਗੱਲ ਆ।
ਹੁਣ ਕਈ ਨਿਆਣੇ ਮੈਂ ਦੇਖਿਆ ਛੋਟੇ ਛੋਟੇ ਜਿਹੇ ਵਾਲ ਚਿੱਟੇ ਸਿਰ ਦੇ ਸਾਰੇ।
ਛੋਟੇ ਛੋਟੇ ਦੇ ਆਉਣ ਵਾਲੇ ਵੀ ਆਉਣ
ਆ ਜੱਗੇ ਹੀ ਸੱਤੇ ਕਿੰਨੇ ਛੋਟੇ ਤੇ ਵਾਲ ਦੇਖੀਂ ਸਿਰ ਤੇ ਕਿੰਨੇ।
ਚਾਚੇ ਦੀ ਦਾੜ੍ਹੀ ਯਾਰ ਸਾਰੀ ਚਿੱਟੀ ਹੋ ਗਈ ਤੀ, ਆ ਫੇਰ ਕਾਲੇ ਆਉਣ ਲੱਗ ਗਏ। ਹੁਣ ਇਹਨੂੰ ਕਿਆ ਕਹੀਏ?
ਹੈਂ?
ਦੁਬਾਰਾ ਫੁੱਟਣ
ਮੈਂ ਮਖੌਲ ਹੀ, ਮੈਂ ਪੁਰਾਣੀ ਵੀਡੀਓ ਤੇ ਕੱਢ ਕੇ, ਮੈਂ ਕਿਹਾ ਇਹ ਤਾਂ ਬਹੁਤ ਚਿੱਟੀ ਹੋਈ ਪਈ ਸੀ, ਆ ਫੇਰ ਦੁਬਾਰਾ ਕੰਮ ਸ਼ੁਰੂ ਹੋ ਗਿਆ।
ਬੰਦਾ 80-90 ਦੇ ਉੱਪਰ ਜਾ ਰਿਹਾ ਨਾ, ਉਹਦੇ ਦੁਬਾਰਾ ਤੋਂ ਕਾਲੇ ਆਉਣ ਲੱਗ ਜਾਂਦੇ ਆ।
ਤੂੰ ਤਾਂ ਹਲੇ ਇੰਨਾ ਦੂਰ ਗਿਆ ਹੀ ਨਹੀਂ।
ਮੈਂ ਤਾਂ ਗਿਆ ਨਹੀਂ ਚੱਲ।
ਮੈਂ ਵੀ ਤੇਰੇ ਕਾਹਦੇ ਕਾਲੇ ਆ ਗਏ?
ਦੁਬਾਰਾ ਕਾਲੇ ਆਉਣ ਲੱਗ ਜਾਂਦੇ ਆ।
ਅੱਛਾ, ਤੂੰ ਦੱਸ ਕਿਹੜਾ ਤੇਲ ਲਾਉਣਾ?
ਕੌਣ?
ਤੂੰ।
ਮੈਂ ਤਾਂ ਜਿਹੜਾ ਮਿਲ ਗਿਆ ਸੀਸੀ ਪਈ ਉਹੀ ਲਾ ਦਿੰਦਾ।
ਮਿਕਸ ਕੰਮ ਚੱਲਦਾ ਹੈ ਮਾਹੌਲ ਹੀ। ਦੁਬਾਰਾ ਚਿੱਟੇ ਆਉਣ ਲੱਗੇ ਤੇਰੇ ਕਾਲੇ।
ਨਹੀਂ, ਦਹੀਂ ਗੱਲਾਂ ਹੋਵੇ ਨਾ।
ਦਹੀਂ ਕਾ ਹੋਇਆ ਚਾਚਾ ਫਿਰ? ਉਹ ਇਹ ਲੱਸੀ ਬਾ ਪੀਂਦਾ।
ਇੱਥੇ ਲੋਕਾਂ ਨੂੰ ਖਾਣ ਨੂੰ ਨਹੀਂ ਮਿਲਦਾ ਹੈਗਾ ਦਹੀਂ।
ਬਾਈ, ਮੈਨੂੰ ਲੱਸੀ ਪੀਣ ਨਹੀਂ ਦਿੰਦੇ ਘਰ ਦੇ, ਦੱਸ। ਕਹਿੰਦੇ ਲੱਸੀ ਕਾਹਦੇ ਪੀਂਦਾ ਤੂੰ, ਕਹਿੰਦੇ ਖੰਘ ਹੋ ਜੂਗੀ।
ਨਹੀਂ, ਨਹੀਂ, ਲੱਸੀ ਤਾਂ ਸਭ ਤੋਂ ਵਧੀਆ।
ਵਧੀਆ ਚੀਜ਼ ਆ ਲੱਸੀ।
ਲੱਸੀ ਵਰਗੀ ਯਾਰ ਕੋਈ ਚੀਜ਼
ਹੀ ਨਹੀਂ ਹੈਗੀ। ਇਹਦਾ ਪਾ ਮਿਰਚਾਂ ਕਾਲੀਆਂ।
ਘਰ ਦੇ ਤਾਂ ਸਦਾਈ ਹੋਈ।
ਹਾਂ, ਸਹੀ ਗੱਲ ਹੈ।
ਮੈਂ ਬਾਦੀ ਸਭ ਚੱਕ ਹੋ ਜਾਂਦੀ।
ਨਾ, ਸਹੀ ਗੱਲ ਹੈ, ਸਹੀ ਗੱਲ ਹੈ।
ਲੱਸੀ।
ਮੈਂ ਲੱਸੀ ਤਾਂ ਬਾਈ ਚਾਹੀਦੀ ਹੈ।
ਜਿੰਨੀ ਮਰਜ਼ੀ, ਰੋਹੀ ਦੇ ਮਹੀਨੇ ਤਾਂ ਲੱਸੀ ਜਿੰਨੀ ਮਰਜ਼ੀ ਮਿਲੇ, ਪੀਓ, ਦਹੀਂ ਖਾਓ।
ਕਹਿੰਦੇ ਖੁੱਲ ਖੁੱਲ ਦਾ, ਮੈਂ ਖੁੱਲ ਖੁੱਲ ਤਾਂ ਕੁਦਰਤੀ ਆ, ਖੰਘ ਹੁਣ ਸੀੜ ਚੱਲਦੀ ਖੰਘ ਦੀ।
ਹਾਂ, ਹਾਂ।
ਤੇਰੀ ਅੜਦੀ ਗੱਲ।
ਕਿਆ? ਉਹ ਇੰਨੀ ਕੁ ਤਾਂ ਰਹਿੰਦੀ ਹੋਵੇ।
ਨਹੀਂ।
ਕਹਿੰਦਾ ਲੱਸੀ ਕਰਦੀ ਆ, ਮੈਂ ਲੱਸੀ ਲੁੱਸੀ ਨਹੀਂ ਕਰਦੀ।
ਲੱਸੀ ਦਾ ਬਾਡੀ ਐਨ ਵਾਸ਼ ਕਰ ਦਿੰਦੀ ਹੈ ਨਾ, ਵਧੀਆ ਚੀਜ਼ ਹੈ।
ਆਟਾ ਕੁੱਟ ਕੇ।
ਮੈਨੂੰ ਖਾ ਲੱਸੀ ਖਾਪਦੀ ਆ ਯਾਰ। ਮੈਨੂੰ 3 ਲੀਟਰ ਲੱਸੀ ਪਿਲਾ ਦੇ ਤੂੰ।
ਦਹੀਂ ਮਾ ਅੱਧਾ, ਇਹਦੇ ਮਾ ਅੱਧਾ ਕੁੱਟ ਕੇ, ਇਹਦੇ ਮਾ ਸ਼ਹਿਦ ਮਾ ਖਾ ਲੇਗਾ।
ਪਤਾ ਨਹੀਂ ਬਣਾਉਣੇ ਦੇ ਮਾਰੇ ਕਹੀ ਜਾਂਦੇ ਆ।
ਆਹੋ, ਇਹ ਵੀ।
ਮੈਂ ਮੰਗਦਾ ਵੀ ਫਿਰ ਤਿੰਨ ਟਾਈਮ ਹੀ ਆ। ਰਾਤ ਤਾਈਂ।
ਰਾਤ ਦਾ ਪੱਕਾ ਭਾਈ ਦਾ।
ਨਹੀਂ, ਲੱਸੀ ਤਾਂ ਵਧੀਆ ਚੀਜ਼ ਆ, ਗਰਮੀਆਂ 'ਚ ਠੰਡੀ ਹੁੰਦੀ ਆ।
ਗਰਮੀ ਗਰਮੀ ਤਾਂ।
ਦੁਕਾਨ ਵਾਲੀ ਲੱਸੀ ਬਥੇਰੀ ਪੀਣੀ ਦੇਖੀ, 10 ਰੁਪਏ ਦੀ ਥੈਲੀ, 5 ਰੁਪਏ
ਉਹ ਯਾਰ, ਉਹਦਾ ਪਾਣੀ ਆ, ਉਹਦਾ ਪਾਣੀ ਆ। ਲੱਸੀ ਤਾਂ ਘਰ ਦੀ ਲੱਸੀ ਆ। ਜਿਹੜੀ ਜੋ ਮੱਖਣੀ ਬਾਹਰ ਆਈ ਵੀ ਲੱਸੀ ਉਹੀ ਆ ਅਸਲੀ। ਜੇ ਆਪਾਂ ਦਹੀਂ 'ਚ ਕਰ ਦਿੰਦੇ, ਉਹ ਵੀ ਗੱਲ ਨਹੀਂ ਬਣਦੀ ਇੰਨੀ।
ਬਣਾਵਟੀ ਆ, ਉਹ ਤਾਂ ਕੁਛ ਨਹੀਂ, ਇਸ ਦਾ ਲੱਸੀ ਘਰ ਦੀ ਵਧੀਆ।
ਲੱਸੀ ਘਰ ਦੀ, ਜਿਹੜੀ ਝੋਲੇ 'ਚ ਬਣਦੀ ਆ।
ਜਿਹੜੀ ਦਹੀਂ ਵਾਲੀ ਲੱਸੀ ਹੈ ਨਾ, ਇਹ ਥੋੜੀ ਜਿਹੀ ਤਿਰਪਰਾ ਹੋ ਜਾਂਦਾ ਇਹਦੇ ਪਰ।
ਹਾਂ। ਕਿਆ ਹੋ ਜਾਂਦਾ?
ਇਹਦੇ ਪਰ ਤਿਰਪਰਾ ਜਿਹਾ ਹੁੰਦਾ ਜੋ, ਉਹ ਖੰਘ ਪੈਦਾ ਕਰ ਦਿੰਦੀ ਹੈ। ਜਾਂ ਉਹਦੇ ਪਰ ਮੱਖਣੀ ਜੀ ਉੱਪਰ ਆਈ, ਉੱਪਰ ਚੱਕ ਦੇਣੀ।
ਜਿਹੜੀ ਜਿਹੜੀ ਲੱਸੀ ਆ, ਉਹ ਚਾਚੇ, ਚਾਚੇ, ਜਿਹੜੀ ਉਹ ਅਸਲੀ ਆ।
ਉਹਦੇ ਨਾਲ ਪੀਣਾ ਆਪਾਂ ਠੰਡਾ ਪਾਣੀ। ਲੱਸੀ ਰਿੜਕੀ ਵੀ ਆ ਕਿਹੜੇ ਬੈਸਟ ਹੈ।
ਲੈ ਲੱਸੀ ਉਹ ਮੇਨ ਯਾਰ ਉਹ ਆ। ਬਾਕੀ ਤਾਂ ਡਰਾਮੇ ਆ।
ਵਧੀਆ ਯਾਰ, ਲੱਸੀ ਤਾਂ ਵਧੀਆ ਚੀਜ਼।
ਜਿਹੜਾ ਦਹੀਂ ਦਾ ਰਿੜਕ ਰਿੜਕ ਕੇ ਲੱਸੀ ਬਣਨੀ ਆ, ਉੱਪਰ ਤੇ ਕੱਢ ਕੇ ਲੱਸੀ ਅਸਲੀ ਉਹ ਆ।
ਉਹ ਐ ਸੀ।
ਬਾਕੀ ਜਾਂ ਦਹੀਂ ਦਾ ਜੋ ਮਰਜ਼ੀ ਬਣਾਈ ਜਾ, ਉਹ ਦਹੀਂ ਹੋ ਗਿਆ। ਦਹੀਂ 'ਚ ਪਾਣੀ ਪਾ ਕੇ ਦਹੀਂ ਪਾਣੀ ਹੋ ਗਿਆ ਤਾਂ ਫਿਰ।
ਅਸਲੀ ਤਾਂ ਜਾਤੀ ਆ ਹਾਰੇ ਦੀ ਹੁੰਦੀ ਸੀ, ਲਾਲ ਲੱਸੀ।
ਇੰਨੀਆਂ ਡਿਮਾਂਡਾਂ ਨਹੀਂ ਪੂਰੀਆਂ ਹੋਣੀਆਂ ਹੁਣ।
ਹੁਣ ਕਿੱਥੇ ਵੀ ਹਾਰੇ ਨਹੀਂ ਹੈਗੇ ਪੂਰੇ।
ਤੂੰ ਆ ਗੱਲਾਂ ਤੇ ਦਹੀਂ ਨੂੰ ਝੋਲੇ 'ਚ ਰਗੜ ਲਾ, ਉਹੀ ਬਹੁਤ ਇੰਨਾ ਕੁ।
ਹਾਰੇ ਨਹੀਂ ਹੈਗੇ ਪੂਰੇ, ਕਿੱਥੇ ਕਰੂ, ਕਿਸੇ ਦਾ ਹਾਰਾ ਹੋਣਾ।
ਚੁੱਲ੍ਹਾ ਤਾਂ ਹੈ ਨੀ ਕਿਸੇ ਘਰ। ਚੁੱਲ੍ਹਾ, ਉਹ 'ਚ ਚੁੱਲ੍ਹਾ ਮਿਲਣਾ ਔਖਾ ਹੋਇਆ ਪਿਆ। ਮੈਂ ਤੁਹਾਡੇ ਚੁੱਲ੍ਹਾ ਹੈਗਾ?
ਚੁੱਲ੍ਹਾ ਕੇ ਹਾਰਾ ਵੀ ਹੈਗਾ।
ਤੇ ਹਾਰਾ ਫਿਰ ਲੱਸੀ ਪਿਲਾਓ। ਲਿਆਓ ਹਾਰੇ ਦੀ ਲੱਸੀ ਭਾਈ।
ਹਾਰੇ 'ਚ ਦਾਲ ਹਾਰੇ 'ਚ ਬਣਾਈ ਦੀ ਆ।
ਲੈ, ਕਦੇ ਦੱਸਿਆ ਤਾਂ ਹੈ ਨੀ।
ਮਾਂਹ ਦੀ ਦਾਲ ਬਣਾਉਣੀ ਆ।
ਲਾਲ ਜਿਹੜੀ ਕੜੀ ਵੀ ਹੈ ਨਾ।
ਜੇ ਚੁੱਲ੍ਹੇ 'ਤੇ ਬਣਾਉਣੀ ਆ ਤਾਂ ਸਵੇਰ ਤੇ ਧਰ ਦੇਣੀ, ਸ਼ਾਮ ਤੱਕ ਬਾਜੀ ਹੋਈ ਜਾਂਦੀ ਆ ਉਹ। ਤੂੰ ਹਿਸਾਬ ਲਾ ਲੈ ਵੀ ਇੰਨਾ ਉਹ 'ਚ ਬੁਰਾ ਹਾਲ ਕਰਦੇ ਉਹ ਤਾਂ ਵਿਚਾਰੀ।
ਕਿਸੇ ਦਿਨ ਰੋਟੀ ਖਾ ਕੇ ਪੰਮੇ ਵੱਲ। ਕਿਸੇ ਦਿਨ, ਉਹ ਅੱਛੇ, ਕਿਸੇ ਦਿਨ ਦਾਵਤ ਰੱਖੋ ਇੱਧਰ।
ਮੈਂ ਦੱਸ ਦੂੰਗਾ ਜਿੱਦਾਂ ਬਣਾਈ ਖਾਊਂਗਾ ਫਿਰ ਦੇਖੀਂ ਖਾ ਕੇ ਨਾਲੇ ਹਾਰੇ ਵਾਲੀ, ਉਹਦੇ ਵਾਲੀ, ਚੁੱਲ੍ਹੇ ਵਾਲੀ।
ਦਾਲ ਵਾਲੀ।
ਠੀਕ ਹੈ।
ਜਿਹੜੀ ਚੀਜ਼ 10-12 ਘੰਟੇ ਰਿੱਝੀ ਜਾਣੀ, ਕਿਆ ਹਾਲ ਹੋਣਾ ਉਹਦਾ।
ਨਾ ਬਾਈ, ਦਾਲ ਚੀਜ਼ ਦਾਲ ਉਹ ਆ। ਜਿਹੜੀ ਕੁੱਕਰ ਮਾ ਸੀਟੀ ਮਰਾ ਦੇਣੀ ਨਾ, ਉਹ ਦਾਲ
ਸਵੇਰੇ ਧਰ ਦੇਣੀ, ਸ਼ਾਮ ਨੂੰ ਖਾਣੀ ਆ ਉਹ।
ਹਾਂ ਜੀ, ਜਿਹੜੀ ਕੁੱਕਰ 'ਚ ਦਾਲ ਥੋੜੀ।
ਕੁੱਕਰ 'ਚ ਤਾਂ ਬਣਾਉਂਦੇ ਨਹੀਂ। ਇੰਨਾ ਬੁਰਾ ਹਾਲ ਹੁੰਦਾ, ਹੁਣ ਤੂੰ ਹਿਸਾਬ ਲਾ ਲੈ ਵਿਚਾਰੀ ਦਾ ਰਿੱਝ ਰਿੱਝ ਕੇ ਉਹਦਾ।
ਹੁਣ ਤਾਂ ਸਾਲਾ ਸਭ ਕੁਝ ਝੱਟ ਪੱਟ ਵਾਲਾ ਕੰਮ ਹੈ।
ਝੱਟ ਬਹੁਤ ਔਖਾ ਹੈ ਯਾਰ ਪੱਟ।
ਆਹੋ ਫਿਰ।
ਝੱਟ ਪੱਟ ਵਾਲਾ ਕੰਮ
ਝੱਟ ਪੱਟ ਝੱਟ ਕੱਟ।
ਹੈ ਬਾਈ।
ਬਹੁਤ ਔਖਾ ਹੈ ਭਾਈ।
ਅੱਗੇ ਹੁਣ ਜਲੇਬੀਆਂ ਪਕਾਉਂਦੇ ਤੇ ਜਲੇਬੀਆਂ ਨੂੰ ਦੇਖ ਲੈ, ਸ਼ਾਮ ਨੂੰ ਜੇ ਹਲਵਾਈ ਨਾ ਜਲੇਬੀਆਂ ਦੀ ਉਹ ਦੱਬ ਕੇ ਜਾਣੀ ਹੈ।
2 ਦਿਨ ਪਹਿਲਾਂ।
2 ਦਿਨ ਪਹਿਲਾਂ ਸ਼ਾਮ ਨੂੰ। ਹੁਣ ਮੈਂ ਦੇਖ ਲਿਆ, ਹੁਣ ਕੋਈ ਪਾਉਂਦੇ ਨਹੀਂ ਨਾ, ਜਦੇ 2 ਮਿੰਟ ਬਾਅਦ ਜਲੇਬੀਆਂ ਤਿਆਰ ਕਰ ਦਿੰਦੇ ਆ। ਇਹੋ ਜਿਹੇ ਮਸਾਲੇ ਕੋਈ ਖਰਾਬ ਹੀ ਕਰਦੇ ਫਿਰ।
ਕਿਆ ਦੱਬਦੇ ਨੇ
ਉਹ ਤਾਂ ਜਿਹੜੀ ਹੋਤੀ ਨਾ ਦੱਬਦੇ ਤੇ ਨਾ।
ਉਹ ਕੀ ਕਰਦੇ ਤੇ ਉਹਨੂੰ ਯਾਰ?
ਮਦਾਨੀ।
ਮਦਾਨੀ, ਮਦਾਨੀ। ਉਹ ਤਾਂ ਬਹੁਤ ਵਧੀਆ ਚੀਜ਼ ਬਣਦੀ।
ਝੋਲੇ 'ਚ ਪਾ ਕੇ ਤੂੜੀ ਜੀ ਦੱਬ ਜਾਣੀ।
ਡੱਬੀ ਵੀ ਉੱਬਲ ਜਾਂਦੀ ਸੀ ਲੀਰਾਂ ਦੀ ਉਹ।
ਮਿੱਟੀ ਦੇ ਭਾਂਡੇ 'ਚ ਯਾਰ ਦੱਬ ਕੇ ਤੂੜੀ ਮੈਂ ਦੱਬ ਦੇਣੀ, ਉਸ ਵਿੱਚ ਉਹ ਐ ਲਿਬੜੇ ਹੁੰਦਾ ਬਾਹਰ ਤੇ, ਉਹ ਬਾਹਰ ਨਿਕਲ ਜਾਂਦਾ।
ਅੱਛਾ, ਉਹਦੀ ਫਿਰ ਬਣਦੀ ਜਲੇਬੀ?
ਜਲੇਬੀ ਬਣਦੀ ਸੀ।
ਅੱਛਾ ਜੀ।
ਹੁਣ ਪਾਉਂਦੇ ਮਸਾਲਾ, ਜਦ ਜਲੇਬੀ ਤਿਆਰ ਹੈ। ਫਿਰ ਹੁਣ ਤੂੰ ਦੇਖ, ਤੂੰ ਦੱਸ ਮੈਨੂੰ।
ਉਹ ਜਲੇਬੀ ਖਰਾਬ ਥੋੜਾ ਹੁੰਦੀ ਸੀ, 15-15 ਦਿਨ ਖਾਈ ਜਾਂਦੇ ਸੀ।
ਤੇਜ਼ਾਬ ਪਾਉਂਦੇ ਹੁਣ।
ਮਦਾਨੀ ਦੱਬੇ ਆਉਣੀ ਨਾ ਤੂੜੀ, ਮੈਂ ਦੂਏ ਦਿਨ ਕੱਢਣ ਜਾਣਾ, ਕੋਈ ਕੱਢਣ ਨਹੀਂ ਤਾਂ ਜਾਈ ਕਰਦਾ, ਹੱਥ ਲਿਬੜ ਜਾਂਦੇ ਸਾਰੇ ਹੀ।
ਕਈ ਵਾਰ ਕੁੱਤੇ ਵੀ ਉਹ ਕਰ ਜਾਂਦੇ ਤੇ ਆਹ ਵੀ ਪੰਗਾ ਦਾ ਤੂੜੀ ਵਾਲੇ ਵਿੱਚ।
ਫੇਰ ਪਤਾ ਕੀ ਕਰਨਾ, ਉੱਪਰ ਉਤਾਰ ਕੇ ਸੁੱਟ ਦੇਣੀ, ਬਾਅਦ ਚ ਵੀ ਬਣਾ ਦੇਣੀ ਜਲੇਬੀ, ਉੱਤੇ ਗਿਆ ਇਹ। ਆ ਵੀ ਬਹੁਤ ਕੰਮ ਹੋਏ ਆ, ਦੇਖੇ ਅਸੀਂ।
ਲਿਬੜੇ ਹੋਏ ਪਹਿਲਾਂ।
ਉੱਬਲ ਜਾਂਦਾ ਤਾਂ ਵੱਟ ਜਾਂਦਾ।
ਉਹ ਜਲੇਬੀ 15 ਦਿਨ 15 ਦਿਨ ਖਾਈ ਜਾ, ਕੁਛ ਨਹੀਂ ਸੀ ਕਹਿੰਦੀ ਉਹ। ਉਹ ਤੇਜ਼ਾਬ ਵਾਲੀ ਹੈ, ਸ਼ਾਮ ਨੂੰ ਦੱਸ ਦਿੰਦੀ ਹੈ ਵੀ ਤੇਜ਼ਾਬ ਵਾਲੀ ਹੈ।
ਹਾਂ, ਉਹੀ ਗੱਲ ਹੈ ਨਾ। ਹਰ ਕੋ ਖੁਰਾਕਾਂ ਹੀ ਨਹੀਂ ਰਹੀਆਂ ਬਾਈ ਹੁਣ।
ਖੁਰਾਕਾਂ ਕਿਆ, ਆ ਦੇਖ ਲੈ ਕਿ ਦਹੀਂ ਕੱਢਦੇ ਆ ਢੋਲ, ਪੀਪਿਆਂ ਦੇ ਪੀਪੇ ਆਉਣੇ, ਕਿੱਧਰ ਦੇ ਆਉਣੇ ਸਾਲੇ, ਦੱਸ ਕਿਆ ਪਤਾ ਲੱਗਦਾ।
ਦੇਖ ਲੈ ਕਿੱਧਰ ਦੇ।
ਅੱਗੇ ਦਹੀਂ ਹੈ, ਦੱਸ ਕਿੱਧਰ ਦੇ ਆ, ਕਿਆ?
ਦੁੱਧ ਦੇ ਐਨੀ ਹੈ ਨਹੀਂ ਪ੍ਰੋਡਕਸ਼ਨ ਜਿੰਨਾ ਯੂਜ਼ ਹੋ ਰਿਹਾ ਹੈ।
ਦੱਸ ਕਿੱਥੇ ਦੇ ਆਉਣੇ?
ਹੋ।
ਫਾਰਮ ਹੀ ਨਹੀਂ ਹੈਗੇ।
ਮਤਲਬ ਦੁੱਧ ਦੀ ਐਨੀ ਪ੍ਰੋਡਕਸ਼ਨ ਹੈ ਨਹੀਂ ਜਿੰਨੀ ਦੁੱਧ ਉਹ ਹੋ ਰਿਹਾ।
ਉਹੀ ਗੱਲ ਹੈ ਨਾ।
ਪੀਪਿਆਂ ਦੇ ਪੀਪੇ।
ਕੁਛ ਨਾ ਕੁਛ ਤਾਂ ਫਿਰ, ਕੁਛ ਨਾ ਕੁਛ ਤਾਂ ਗੜਬੜ ਹੈਗੀ ਹੈ ਫਿਰ।
ਲੈ ਗੜਬੜੇ ਹੋ।
ਗੜਬੜੇ ਆ, ਹੋਰ ਕਿਆ ਇਹ।
ਕੁਛ ਤਾਂ ਗੜਬੜ ਹੈ।
ਜਿਹੜਾ ਆਪਣਾ ਘਰ ਦਾ ਹੈ।
ਗੜਬੜੇ ਆ
ਬਸ ਜਿਹੜਾ ਆਪਣੇ ਖਾਤਰ ਰੱਖ ਲਿਆ, ਉਹੀ ਸੱਚਾ।
ਠੀਕ ਆ।
ਜਿਹੜਾ ਬਣਾਉਟੀ ਹੈ।
ਜਿਹੜਾ ਆਪਣੇ ਮੈਸਾਂ ਦਾ ਦੁੱਧ ਉਹੀ ਸਹੀ ਆ, ਉਹ ਵੀ ਨਹੀਂ ਸਹੀ ਅੱਜ ਕੱਲ੍ਹ ਤਾਂ।
ਨਾ, ਉਹ ਤਾਂ ਸਹੀ ਆ ਬਾਕੀ।
ਇਹ ਵੀ ਠੀਕ ਆ, ਕੁਛ ਪਰਸੈਂਟ ਤਾਂ ਸਹੀ ਆ।
ਹਾਂ, ਪਰ ਆਪਣੀਆਂ
ਦੁੱਧ ਸਹੀ ਹੋਊਗਾ, ਚੱਲ ਆਏ ਵੀ ਫੀਡ ਨਹੀਂ ਸਹੀ ਹੋਊਗੀ, ਹੋਰ ਕਿਆ ਇਹੀ ਹੋਊਗਾ ਹੁਣ।
ਆ ਮਤਲਬ ਪਹਿਲਾਂ ਵਰਗਾ ਕੰਮ ਤਾਂ ਨਹੀਂ ਹੈ, ਪਰ ਆਏਂ ਆ ਵੀ ਜਿਹੜਾ ਉਹ ਕੈਮੀਕਲ ਨਾਲ ਬਣਦਾ, ਉਹਨੂੰ ਬਹੁਤ 100 ਗੁਣ ਚੰਗਾ।
ਉਹ ਤਾਂ ਫੇਰ ਠੀਕ ਆ ਇਹ।
100 ਗੁਣ, ਲੱਖਾਂ ਗੁਣ ਚੰਗਾ ਉਹਦੇ ਨਾਲੋਂ ਤਾਂ। ਕਰੂੰਗਾ ਕਿਆ ਤੂੰ ਹੁਣ?
ਆ ਬਾਈ, ਆ ਨਜ਼ਾਰਾ ਆ ਝੂਲੇ ਵਾਲਾ, ਸਾਰੀ ਵੀਡੀਓ ਝੂਲਦੇ ਝੂਲਦੀ ਬਣ ਰਹੀ ਆ ਤੇ।
<laughs>
ਹਾਂ।
ਕਹਿੰਦਾ ਬੜਾ ਚਾਹੀਦਾ ਮੈਂ ਜੀਪ ਪੈ ਸਕਾਂ।
ਕੌਣ ਕਹਿੰਦਾ?
ਇਹ ਕਹਿੰਦਾ।
ਨਾ ਮਸ਼ੀਨ ਲੱਗੀ ਹੋਈ ਚਾਹੀਦੀ ਜਿਹੜਾ ਉੱਪਰ ਨੂੰ ਘੁੰਮੇ ਆਏ।
ਆਹ, ਫੇਰ ਤਾਂ
ਐਡਾ ਵੀ ਨਹੀਂ ਚਾਹੀਦਾ।
ਫੇਰ ਤਾਂ ਹਾਲਾਤ ਹੀ ਨਹੀਂ ਜੋ ਉੱਪਰ।
ਉਹ ਤਾਂ ਇੰਜਣ ਲੱਗੂ, ਇੰਜਣ ਬੜਾ। ਉਹੀ ਘੁਮਾਊਗਾ।
ਇਹਨੂੰ ਘੁਮਾਉਣਾ ਕਿਹੜਾ ਸੌਖਾ।
ਇਹਦੇ ਵੀ ਤਿੰਨ ਬੰਦੇ ਆਰਾਮ ਨਾਲ ਖੁੱਲੇ ਬਹਿੰਦੇ ਆ।
ਹਾਂ, ਤਿੰਨ ਤਾਂ ਬਹਿ ਜਾਂਦੇ।
ਐਨ ਖੁੱਲੇ ਬਹਿੰਦੇ, ਇਹਦੇ ਪਰ ਥੋੜਾ।
ਆਪਣੇ ਵਰਗੇ ਚਾਰ ਬਹਿ ਜਾਣੇ, ਗੱਗੇ ਵਰਗੇ ਨਹੀਂ
ਇਹ ਤਾਂ ਕਹਿੰਦਾ ਇਕੱਲਾ ਮੈਨੂੰ ਛੋਟਾ।
ਗੱਗੇ ਵਰਗੇ ਤੇ ਢਾਈ।
ਦੋ ਇਹ ਹੋ ਗਏ, ਇੱਕ ਆਪਾਂ ਬਹਿ ਜੂ ਚੱਲ।
ਹਾਂ।
ਔਖਾ ਔਖਾ ਦੇਖਦਾ।
ਮੈਨੂੰ ਕੋਈ ਗੱਲ ਨਹੀਂ ਆਈ ਸਾਲੀ ਮੁੜ ਕੇ।
ਗੱਲ ਨਹੀਂ ਆਈ ਕਹਿੰਦਾ।
ਕੋਈ ਨਾ, ਮੈਂ ਰੱਖੀ ਬੈਠਾ ਦਿਮਾਗ 'ਚ, ਬਾਅਦ ਚ ਕਰੂੰਗਾ ਗੱਲ ਪੂਰਾ। ਤੁਸੀਂ ਇੰਨੇ ਅੱਗੇ ਗੱਲ ਕਰੋ। ਆ ਗੱਗੇ ਭਾਈ ਆ ਜਾ।
ਮਾਰਦੇ ਆ, ਹੋਰ ਕੀ।
ਉਹ ਆ ਜਾ ਬਾਈ, ਵਿਆਹ ਦੀਆਂ ਫੋਟੋਆਂ ਦੇ ਜਾ। ਓ ਬਾਈ, ਮੁੜ ਕੇ ਆਇਆ ਨਹੀਂ ਤੂੰ। ਆ ਜਾ, ਆ ਜਾ, ਫੋਟੋ ਖਿੱਚ ਕੇ ਚਲੇ ਗਿਆ ਭਾਈ ਇਹ ਬੰਦਾ। ਹਾਂ।
ਬੀਜੀ ਚੱਲਦੇ ਉਹਨੇ, ਵਿਆਹ ਬਹੁਤ ਆ ਭਾਈ ਉਹਦੇ।
ਵਿਆਹ ਬਹੁਤ ਆ।
ਵਿਆਹ ਬਹੁਤ ਆ, ਬੀਜੀ ਚੱਲਦੇ ਆ ਇਹ।
ਭਗਤਾ ਭਾਈ ਫੋਟੋ ਫੋਟੋਆਂ ਕਰਨ, ਵੇਟ ਕੰਮ
ਇਹਦਾ ਕੰਮ ਵੀ ਤਾਰਾ ਸਿੰਘ ਬਿਲਗੇ ਵਾਲਾ ਏ। ਉਹ ਇਹਦਾ ਕੰਮ ਵੀ ਤਾਰਾ ਸਿੰਘ ਬਿਲਗੇ ਵਾਲਾ, ਛੇਤੀ ਛੇਤੀ ਨਹੀਂ ਮਿਲਣਾ, ਮਹੀਨਾ ਕਹਿ ਕੇ 3 ਮਹੀਨੇ।
8 ਮਹੀਨੇ ਲਾਊਗਾ। ਤੈਨੂੰ ਸਾਈ ਤੇ ਤੈਨੂੰ ਹੋਰ ਦੇਣੀ ਇੱਕ।
ਬਹਿ ਜਾ, ਇਹਦੇ ਕੋਲੇ ਬਹਿ ਜਾ ਝੂਲੇ ਪਰ।
ਨਾ ਨਾ, ਕੁਰਸੀ ਤੇ ਯਾਰ। ਕਦੋਂ ਕਾ ਵਿਹਲਾ ਬਾਈ? ਆ ਜਾ।
ਵਿਹਲੇ ਹੀ ਆ ਹੁਣ ਮਾਰਚ ਚ। ਵਿਹਲੇ ਹੀ ਆ ਮਾਰਚ ਵਿੱਚ।
ਕਰ ਦੋਗੇ ਫੋਟੋ ਫੋਟੋ ਫਿਰ?
ਬਸ ਸਿਲੈਕਸ਼ਨ ਕਰਾ ਦੂੰਗਾ ਵੀਡੀਓ।
ਸਿਲੈਕਸ਼ਨ ਕੁਛ ਨਾ ਕਰ ਤੂੰ, ਮੈਨੂੰ ਫੋਟੋ ਦੇ ਦੇ ਪੈਨ ਡਰਾਈਵ ਪਾ ਕੇ ਸਾਰਾ। ਮੈਂ ਆਪਣੇ ਲੈਪਟਾਪ 'ਚ ਮੈਂ ਤੈਨੂੰ ਫੋਲਡਰ ਬਣਾ ਕੇ ਭੇਜ ਦੇਣਾ, ਠੀਕ ਨੀ ਗੱਲ?
ਕੱਟ ਵੱਢ ਕਰ ਦੀ।
ਹਾਂ, ਫਿਰ ਡੈਡੀ ਡੂਡੀ ਦਿਖਾਊਂਗਾ ਸਭ ਨੂੰ ਮੈਂ ਵੀ ਕਿਹੜੀ ਫੋਟੋ ਰੱਖਣੀ ਫੋਟੋ। ਨਹੀਂ, ਮੈਂ ਇਕੱਲਾ ਆਊਂਗਾ, ਫਿਰ ਉਹੀ ਚੱਕਰ ਪੈਣਾ ਫਿਰ ਰੌਲਾ ਵਾਲਾ ਕੰਮ।
ਨਾ, ਕੋਈ ਨਾ, ਘਰੇ ਆਣਾ, ਘਰੇ ਕਟਾ ਦੀ।
ਹਾਂ, ਤੂੰ ਮੈਨੂੰ ਪੈਨ ਡਰਾਈਵ 'ਚ ਪਾ ਕੇ ਦੇ ਦੀਂ।
ਆਹੋ, ਇਹਨੇ ਕੋ ਹੋਰ ਰੱਖਦੀ ਹੈ, ਬਾਪੂ ਨੇ ਕੋ ਹੋਰ ਰੱਖਣੀਆਂ ਹੋਈਆਂ।
ਆਹੋ, ਪੈਨ ਡਰਾਈਵ ਪਾ ਕੇ ਦੇ ਦੀਂ ਮੈਨੂੰ, ਮੈਂ ਘਰਦਿਆਂ ਨੂੰ ਬਹਿ ਕੇ ਦਿਖਾ ਲੂੰਗਾ ਵੀ ਇਹ ਰੱਖਣੀ ਜਿਹੜੀ, ਉਹ ਤੈਨੂੰ ਫੋਲਡਰ ਬਣਾ ਕੇ ਤੈਨੂੰ ਭੇਜ ਦੂੰਗਾ।
ਬਸ ਠੀਕ ਹੈ।
ਉਹ ਕਿਤੇ ਨਵਾਂ ਪੰਗਾ ਖੜਾ ਹੋ ਜਾਵੇ ਵੀ ਆਹ ਕੱਟਣੀ ਤੇ ਉਹ ਆਹ ਰੱਖਣੀ ਤੀ।
ਹੋਰ ਕੀ।
ਉਹ ਕਦੇ ਮਲਕੀਤ ਬਾਈ ਕਾ ਸਾਡੀ ਵੀ ਖੜੇ ਹੋ ਜਾਏ, ਇੱਕ ਚ ਕੱਟ ਹੋ ਜਾਵੇ ਹੈ।
ਖੜੇ ਹੀ ਮੈਂ ਕਹਿੰਦਾ 10-12 ਜਣੇ ਇੱਕ ਫੋਟੋ 'ਚ ਆ।
ਤਾਂ ਹੀ ਤਾਂ ਮੈਂ ਕਿਹਾ ਤਾ ਮੈਂ ਸਾਰੇ ਸਾਰਿਆਂ ਦੀ।
ਫਿਰ ਇੱਕੇ ਰੱਖ ਹੋ ਜਾਣੀ
ਸਾਰੇ ਜਣੇ ਇੱਕ ਫੋਟੋ ਹੋ ਜਾਏ, ਇੱਕ ਤਾਂ ਰੱਖ ਹੋ ਜੂ।
ਮੈਂ ਉਹੀ ਕਰਨਾ, ਇੱਕ ਜਿਹੜਾ ਖੜੇ ਸੀ ਰੱਖ ਕੇ ਸਭ ਕੱਟ ਦੇਣੀਆਂ ਵੀ ਸਾਹਿਬ ਆ ਗਏ ਭਾਈ।
ਕੱਟਦੇ ਇੱਥੇ ਤਾਂ ਆਪਣੇ ਵਿਆਹ ਦੀ ਨਹੀਂ ਦੇਖੀਆਂ ਹੁਣ ਤੱਕ, ਪਤਾ ਨਹੀਂ ਕਿੰਨਾ ਕਿਹੜੇ ਤੇ ਦੇਖਣੀ ਆ।
ਯਾਰ, ਤੁਹਾਨੂੰ ਮੈਂ ਤੁਹਾਨੂੰ ਮੈਂ ਫੋਟੋ ਤੁਹਾਨੂੰ ਭੇਜਤੀ ਨਾ ਫੋਟੋ, ਤੁਹਾਨੂੰ ਆਡੀਓ ਭੇਜ ਦੇਣੀ ਆ ਮੈਂ।
ਉਹ ਚਾਰ ਦਿਨ ਦਾ ਕੋਈ ਨਹੀਂ ਦੇਖਦਾ, ਉੱਕਣੇ ਪਈਆਂ।
ਬਾਬੇ, ਆਨਲਾਈਨ ਭੇਜ ਦੇਣੀ ਆ ਉਹਨੂੰ ਮੈਂ।
ਫੋਨਾਂ 'ਚ ਭੇਜ।
ਇਹਦੇ ਪੈਨ ਡਰਾਈਵ ਪਾ ਕੇ ਮੈਂ ਕੱਲੇ ਕੱਲੇ ਨੂੰ ਸਾਰੀ ਫੋਟੋ ਭੇਜ ਦੇਣੀ ਆ ਬਣਾ ਕੇ। ਰੱਖਣੀ ਰੱਖੋ, ਚੜਾਓ, ਚੜਾਉਣੀ ਚੜਾਓ।
ਦੇਖਣੀ ਰੋਜ਼ ਦੇਖੀ ਜਾਓ ਜੀ।
ਜਿਹੜੀ ਮੇਰੀ ਐਲਬਮ 'ਚ ਆਉਣੀ, ਫਿਰ 300 ਹੀ ਆਉਣੀ ਆ। ਉਹ ਐਲਬਮ 'ਚ ਕੌਣ ਦੇਖਦਾ ਯਾਰ, ਉਹ ਪੁਰਾਣੇ ਟਾਈਮ ਤੇ।
ਉਹ ਸਾਡੇ ਵੇਲੇ
ਜ਼ਿਆਦਾ ਕਿਹੜੇ ਫੋਨ ਤੇ ਯਾਰ ਆਹ ਲੋਕ ਫੋਟੋ ਦੇਖੀ ਜਾਂਦੇ ਹੁੰਦੇ। ਉਹ ਹੁਣ ਤਾਂ ਸਭ ਕੁਝ ਹੈ।
ਇਹਨਾਂ ਤੇ ਮੇਰੀ ਗੱਲ ਸੁਣ, ਵਿਆਹ ਹੁੰਦਾ
ਯਾਦਗਾਰੀ, ਇਹ ਸਾਰੀਆਂ ਫੋਟੋ ਲੈਣੀਆਂ ਮੈਂ, ਯਾਦਗਾਰ ਰਹਿ ਗਈ ਯਾਰ।
ਮਲਕੀਤ ਬਾਈ, ਜੇ ਵਿਆਹ ਹੁੰਦਾ ਤਾਂ ਜਾਂ ਜਵਾਕ ਹੋ ਗਿਆ, 5-4 ਸਾਲ ਜਵਾਕ ਚੱਲ ਏਡਾ ਕੁ ਹੋ ਗਿਆ, ਫਿਰ ਬਣਦਾ ਸਾਲ ਤਾਂ ਊਂ ਨਹੀਂ ਤਾਂ ਕੋਈ ਦੇਖੇ ਕਰਦਾ ਐਲਬਮ ਬਾਰ ਵੀਡੀਓ। ਜੇ ਲਾਰਾ ਲੈਣਾ ਕਿ ਜਾਂਦੇ ਸੀ ਵਿਆਹ 'ਚ ਕਿੱਥੇ ਤੇ ਬਾਪੂ? ਹਾਂ। ਬਹੁਤ ਵਾਰੀ ਪੰਗਾ ਹੋਇਆ, ਰੋਣ ਲੱਗ ਜਾਂਦੇ ਤੇ ਮੈਂ ਕਹਿੰਦਾ ਅਸੀਂ
ਲੈ ਹੁਣ ਵੀਡੀਓ ਯਾਰ, ਜਿਹੜੀ ਮੰਨ ਲਾ ਇਹਨੇ ਵੀਡੀਓ ਬਣਾਈ ਆ, ਹੁਣ ਸਪਾਲ ਦੀ ਵੀਡੀਓ ਬਣਾਈ ਤੀ, ਸਪਾਲ ਦੀ ਸਾਰੀ ਵੀਡੀਓ YouTube ਪਾਤੀ ਮੈਂ, ਉਹ ਕਰਤੀ, ਮੈਂ ਪ੍ਰਾਈਵੇਟ ਕਰਤੀ, ਆਪਣੇ ਵਾਸਤੇ ਰੱਖ ਲਈ। ਹੁਣ ਜਿਹੜੇ ਰਿਸ਼ਤੇਦਾਰਾਂ ਦੇਖਣੀ ਆ, ਉਹਨੂੰ ਮੈਂ ਲਿੰਕ ਭੇਜਿਆ ਹੋਇਆ ਵੀ ਆਪਣਾ ਦੇਖ ਲਓ ਭਾਈ, ਠੀਕ ਨੀ? ਸਾਰਿਆਂ ਵਾਸਤੇ ਨਹੀਂ ਹੈ ਨਾ, ਇੱਕ ਅਨਲਿਸਟ ਹੋ ਜਾਂਦੀ ਆ। ਅਨਲਿਸਟ ਹੋ ਗਈ, ਜਿਹੜਾ ਜੀਹਦਾ ਉਹ ਹੈਗਾ ਅਥਾਰਟੀ, ਉਹ ਦੇਖ ਸਕਦਾ।
ਬਾਪੂ ਨੇ ਅਸੀਂ ਪੀ ਕੇ ਹਟੇ ਹੁਣ।
ਮੈਂ ਨਹੀਂ, ਮੈਂ ਪੀ ਕੇ ਹਟਿਆ। ਨਹੀਂ, ਮੈਂ ਨਹੀਂ, ਮੈਂ ਨਹੀਂ ਹੁਣ, ਨਹੀਂ, ਮੈਂ ਹੁਣੀ ਹੁਣੀ ਪੀ ਕੇ ਹਟਿਆ ਹਲੇ।
ਹੋਰ ਪੀ ਲਾ।
ਨਹੀਂ, ਇੰਨੀ ਨਹੀਂ ਚਾਹ ਚਾਹੀਦੀ ਯਾਰ, ਬਿਮਾਰੀ ਦਾ ਘਰ ਆ ਤਾਂ।
ਇਹ ਬਿਮਾਰੀ ਦਾ ਘਰ ਆ, ਹੋਰ ਨਹੀਂ ਹੈ।
ਹਾਂ। ਆ ਗਿਆ, ਆ ਗਿਆ, ਨੇੜੇ ਨੇੜੇ ਬਾਪੂ ਆ ਗਿਆ, ਆ ਗਿਆ।
ਉਹ ਚੀਜ਼ ਨਹੀਂ ਬਿਮਾਰੀ ਦਾ ਘਰ, ਸ਼ਾਮ ਵਾਲੀ।
ਹਾਂ, ਦੇਖੋ ਜੀ,
ਇਹ ਨਹੀਂ, ਇਹ ਤੇਜ਼ਾਬ ਬਣਾਉਂਦੀ, ਉਹ ਕੱਢਦੀ ਆ।
ਵਾਹ ਜੀ, ਬਸ। ਬਾਬੇ, ਟਾਈਮ ਟਾਈਮ ਨਾਲ। ਹੁਣ ਚਾਹ ਟਾਈਮ ਚਾਹ ਪੀ ਲਈ।
ਟਾਈਮ ਹੁੰਦਾ, ਬਾਬੇ ਦਾ ਵੀ ਟਾਈਮ ਹੁੰਦਾ ਤਾਂ ਪੁੱਛੇਗਾ ਕਿ ਬਾਬੇ ਕਦੇ ਚੈੱਕ ਕਰੀ ਆ?
ਬਾਬੇ ਨੇ ਚੈੱਕ ਕਰੀ?
ਪੁੱਛ ਲੈ।
ਬਾਬੇ, ਕਰੀ ਚੈੱਕ?
ਕੱਢਣ ਵੀ ਜਾਣਦੇ ਆ ਲਿਆ।
ਬਾਬੇ, ਕੱਢ ਦੇ ਫਿਰ ਯਾਰ।
ਕੰਮ ਤਾਂ ਸਾਰੇ ਦੇਖੇ ਹੋਏ, ਬਾਪ ਦਾਦੇ ਕਰਦੇ ਹੀ ਰਹੇ।
ਉਹ ਕੰਮ ਸਾਰੇ ਦੇਖਿਆ ਪਿਆ।
ਕੋਈ ਐ ਵਾਰ ਗੁੜ ਖਰਾਬ ਹੀ ਕਰਨਾ ਸਾਰਾ ਮੈਨੂੰ ਪੰਮੇ ਦਾ।
ਨਹੀਂ।
ਵਰਤਣ ਨਹੀਂ ਦੇਣਾ ਇਹਨੂੰ।
ਪੰਜ ਤੱਤਾਂ ਦੀ ਉਹ ਬਣਦੀ ਹੈ ਇਹ।
ਹੋਰ ਕਿਆ।
ਪੰਜ ਤੱਤ।
ਠੀਕ ਹੈ ਗੱਲ।
ਇਹ ਵੀ ਇੱਕੋ ਨਾਲ
ਪਿਓਰ।
ਪਿਓਰ।
ਕੈਮੀਕਲ ਦੀ ਕੋਈ ਕੁਛ ਨਹੀਂ ਇਹਦੇ ਚ।
ਅੱਗੇ ਤਾਂ ਸਭ ਗੱਡੇ ਕਰਦੇ ਤੇ ਬੰਦੇ ਕਰਤਾ, ਫਿਰ ਜੇ ਗੌਰਮੈਂਟ ਨੇ ਜਦ ਠੇਕੇ ਖੋਲ੍ਹੇ, ਫਿਰ ਠੇਕੇ ਨਹੀਂ ਚੱਲਣੇ ਹੈਗੇ, ਇੱਕ ਪੰਗਾ ਥੋੜ੍ਹਾ ਆ।
ਸਾਰੇ ਮਤਲਬ ਪਹਿਲਾਂ
ਹੁਣ ਆਮਦਨ ਠੇਕਿਆਂ ਦੀ ਗੌਰਮੈਂਟ ਨੂੰ ਕਿਤੇ ਥੋੜੀ ਹੈ।
ਲੈ, ਠੇਕਿਆਂ ਦੇ ਸਿਰ ਪਰ ਸਰਕਾਰਾਂ ਚੱਲਦੀਆਂ।
ਛੋਟੇ ਹੁੰਦੇ ਪਹਿਲਾਂ ਇਹੀ ਕੰਮ ਕਰਦੇ ਤੇ ਸਾਰੇ।
ਹੁਣ 12 ਵਜੇ ਤੱਕ ਬੈਠ ਰਹਿੰਦੇ, ਛੋਟੀ ਜਿਹੀ ਮੋਰੀ ਖੋਲ੍ਹ ਕੇ ਉਹ।
ਹਾਂ, ਨਿਰੀ ਇਨਕਮ ਆ।
ਰੁਪਏ ਮਹਿੰਗੀ ਦੇਣੀ ਫਿਰ ਉਹਨਾਂ ਨੇ।
ਨਿਰੀ ਇਨਕਮ।
ਤੜਕੇ ਨੂੰ ਜਾ ਕੇ ਕਈ ਖੜਕਾਈ ਜਾਂਦੇ, ਦੇਖ ਲੈ ਵੀ ਤੂੰ।
5 ਵਜੇ ਵਾਲੇ ਖੜੇ ਹੁੰਦੇ ਸਵੇਰੇ।
ਕੱਲ੍ਹ ਕਾਲੇ ਦੀ ਮਸ਼ੀਨ ਪਰ ਤੇ
ਉੱਥੇ ਜਾਣਾ।
ਉੱਥੇ ਜਾਣਾ।
ਹਰੀ 70 ਰੁਪਏ ਨੂੰ ਰੋਈ ਹੋ ਗਿਆ ਕਾਲੇ ਦਾ। ਮੈਂ ਕਹਿੰਦਾ ਘੰਟਾ ਖੜਾ ਰਿਹਾ ਹੋਣਾ।
ਉਹਦੇ ਗਾਣੇ ਕਹਿੰਦਾ ਨਹੀਂ, ਕਹਿੰਦਾ ਭਾਈ ਆਹ ਫੜ, ਕਹਿੰਦਾ 5 ਰੁਪਈਏ, ਮੈਨੂੰ 10 ਰੁਪਏ ਦੇ ਕਹਿੰਦਾ। ਕਹਿੰਦਾ 5 ਰੁਪਏ ਘੱਟ ਦੇ ਕਹਿੰਦਾ ਦਾਰੂ ਚ। 5 ਦਾ ਨੋਟ ਦੇ ਕੇ 10 ਦਾ ਨੋਟ ਲੈ ਗਿਆ।
ਕੋਈ ਨਹੀਂ, ਫਿਰ ਤੈਨੂੰ 5 ਦਾ ਦੇ ਕੇ ਨਾ ਪੰਜੇ ਚਾਹੀਦੇ।
ਦੇਖ ਲਾ, 5 ਰੁਪਏ ਵੀ ਘੱਟ ਨੂੰ ਮਿਲਣੀ ਨਹੀਂ ਹੈਗੀ।
ਯਾਰ ਮੇਰੀ ਗੱਲ।
ਉਹ ਨਹੀਂ ਸਾਲਾ, ਤੂੰ ਉਹਦੀ ਇਮਾਨਦਾਰੀ ਦੇਖ।
ਹਾਂ, ਇਮਾਨਦਾਰੀ ਦੇ ਇਹਨੂੰ ਮੈਂ।
ਵੀ ਪੈਸੇ ਪੂਰੇ ਲੈ ਗਿਆ।
5 ਦਾ ਤਾਂ ਦੇ ਗਿਆ।
ਇੰਨਾ ਬੰਦਾ ਅੰਨ੍ਹਾ ਹੋ ਜਾਂਦਾ ਵੀ ਉਹਨੂੰ ਉਹੀ ਦਾ ਵੀ ਇੰਨਾ ਚਾਹੀਦਾ ਮੈਨੂੰ ਬਸ, ਕੱਲ੍ਹ ਦੀ ਕੱਲ੍ਹ ਦੇਖਾਂਗੇ।
ਜਾਂ ਹਜ਼ੂਰ ਸਾਹਿਬ ਗਏ ਤੇ ਅਸੀਂ। ਹੁਣ ਤਾਂ ਬੰਦ ਹੋ ਗਏ ਉੱਥੇ ਉਹ ਠੇਕੇ ਜੇ ਭੁੱਕੀ ਵਾਲੇ। ਪਹਿਲਾਂ ਬਹੁਤ ਤੇ, ਬਾਈ ਨੂੰ ਪੁੱਛ ਤੂੰ।
ਆਪਾਂ ਗਏ ਤਾਂ ਕਿਤੇ ਜਦ।
ਦੇਖ, ਜਦ ਵੀ ਮੈਂ ਕਿਹਾ ਤੂੰ ਸਾਡੇ ਨਾਲ ਗਏ ਜਦ ਹੈਗੇ ਤੇ ਕਿ
ਹੈਗੇ ਤੇ, ਆਪਾਂ ਫੋਟੋ ਖਿਚਾ ਕੇ ਆਏ ਤੇ।
ਜਿਹਨੇ 20-30 ਰੁਪਏ ਦੀ ਲੈਣੀ ਹੈ, ਐਂ ਚਲੇ ਜਾਂਦਾ, ਜਿਹੜਾ ਛੋਟੀ ਦੁਕਾਨ ਆਪਾਂ ਪਕੌੜੀਆਂ ਲੈਣ ਚਲੇ ਜਾਂਦੇ ਤੇ।
ਕਾਰਡ।
ਉਹਦੀ ਗੱਲ ਨਹੀਂ, ਇੱਕ ਹਾਂ, 19 ਦੇ ਦੇਣੀ ਉਹਨਾਂ ਨੇ ਪਾ ਕੇ।
ਉਹ ਕਾਰਡ ਮਿਲਦਾ ਤਾ। ਹਾਂ, ਠੀਕ ਹੈ।
ਬੋਰੀਆਂ ਭਰ ਕੇ ਰੱਖੇ ਹੋਏ ਤੇ ਐਂ ਜਿਹੜਾ ਫੀਡ ਦੇ ਰੱਖੇ ਹੋਏ ਹੁੰਦੀਆਂ।
ਹਾਂ, ਕਈ ਤੇ ਮੈਂ ਵੀ।
ਚਾਹੇ ਸਾਲੇ ਛਿਲਕਾ ਲੈ ਲੈ, ਚਾਹੇ ਪੀਸੀ ਵੀ ਲੈ ਲੈ।
ਕਿੰਨੀ ਕੁ ਚ ਲੈ ਆਇਆ ਤੂੰ?
ਹੈਂ?
ਕਿੰਨੀ ਕੁ ਲੈ ਕੇ ਆਇਆ ਤੂੰ?
ਜਿਹੜੇ ਨੇ ਖਾਧੀ ਉੱਥੇ।
ਲੈ ਲੈ।
ਲੈ ਹੀ ਨਹੀਂ ਹੈਗਾ ਕੰਮ
ਕਦੇ ਵੀ।
ਦੇਖਿਆ ਬਸ, ਤਜਰਬਾ।
ਦੇਖਿਆ।
ਦੇਖਿਆ ਕਿ ਫੋਟੋ ਖਿਚਾ ਕੇ ਆ ਗਏ ਤੇ ਖੜ ਕੇ ਠੇਕੇ ਮੂਹਰੇ ਕਰੇ ਕਿ ਚੱਲ ਖੁੱਲੇ ਵੀ ਆ।
ਉੱਥੇ 4-5 ਦਿਨ ਰਹੇ ਕਰਦੇ ਸੀ, ਸਿਰਫ ਇੱਕ ਵਾਰ ਗੇੜਾ ਮਾਰਨ ਜਾਇਆ ਕਰਦੇ ਬਾਜ਼ਾਰ 'ਚ ਬਸ, 4-5 ਦਿਨ 'ਚ।
ਅਸੀਂ ਰਹੇ ਉੱਥੇ ਬਹੁਤ ਦੇਰ। ਤੇਰੇ ਐਨ ਆਏ ਤੇ ਆਪਣੇ।
ਅਸੀਂ ਤਾਂ ਇੱਕ ਵਾਰੀ ਡੋਡਿਆਂ ਦੀ ਚਾਹ ਪੀਤੀ ਉੱਥੇ। ਬਸ ਫਿਰ ਪਕੌੜਿਆਂ ਨੂੰ ਖੜੇ ਰਹੇ, ਅੱਖਾਂ ਐ ਖੁੱਲੀਆਂ ਰਹੀਆਂ। ਡੋਡੇ ਵੀ ਸਭ ਚਾਹ ਬਣਾ ਕੇ ਪੀ ਲਈ ਬਸ ਇੱਕ ਵਾਰੀ। ਤੂੰ ਨਹੀਂ ਕਦੇ।
ਟਾਈਮ ਟਾਈਮ ਦੀ ਗੱਲ ਆ।
ਹੁਣ ਸਭ ਠੇਕੇ ਬੰਦ ਹੋ ਗਏ ਉੱਥੇ।
ਵਧੀਆ। ਹੁਣ ਤਾਂ
ਹਾਂ, ਬੰਦ ਹੈ ਬਾਈ ਹੁਣ।
ਬੰਦ ਹੋ ਗਏ, ਬੰਦ ਹੋ ਗਿਆ।
ਮੈਂ ਤਾਂ 5-6 ਸਾਲ ਲਗਾਤਾਰ ਜਾਂਦਾ ਰਿਹਾ। ਬੰਦ ਆ ਹੁਣ।
ਉਹ ਪੁਲ ਦੇ ਥੱਲੇ ਉਹ ਪਈ ਤੇ ਉੱਥੇ।
ਜਦ ਤਾਂ ਬਹੁਤ ਗੁਰਦੁਆਰੇ ਦੇ ਮੂਹਰੇ ਤੇ, ਹੁਣ ਨਹੀਂ ਭੁੱਕੀ ਬੱਕੀ ਮਿਲਦੀ ਉੱਥੇ।
ਉੱਥੇ ਹੋਰ ਆਹ ਸਮਾਨ ਬਹੁਤ ਮਿਲਦਾ ਹੁੰਦਾ ਤਾ, ਇਲਾਇਚੀਆਂ ਤੇਰੀਆਂ, ਲੌਂਗ।
ਹਾਂ, ਇਹ ਸਮਾਨ ਹੈਗਾ।
ਇਹ ਚੀਜ਼ਾਂ ਬਹੁਤ ਤੀਆਂ ਸਸਤੀਆਂ ਉੱਥੇ, ਫਰਕ ਉਰੇ ਨਾਲੋਂ।
ਉੱਥੇ ਖੇਤੀ ਹੁੰਦੀ ਰਹਿੰਦੀ।
ਉੱਧਰ ਨੇੜੇ ਪੈ ਜਾਂਦੇ ਹੁਣ ਜਿੱਧਰ ਤੇ ਆਉਂਦੇ ਆ।
ਉਹ ਇਹਦੇ ਦੇ ਲਾਇਸੈਂਸ ਬਣੇ ਨੇ, ਤੂੰ ਇੰਨਾ ਕੁ ਲਾ ਸਕਦਾ। ਐ ਨਹੀਂ ਹੁਣ ਤੇਰੇ ਪਾਸ 20 ਕਿੱਲੇ, 20 ਕਿੱਲੇ ਭੁੱਕੀ ਦੇ ਲਾ ਦੂੰਗਾ ਤੂੰ। ਇਹਦੇ ਸਾਲੇ ਡੋਡਿਆਂ ਦੇ।
ਉਹ ਤਾਂ ਹੈਗਾ ਹੀ ਹੈ ਫਿਰ।
ਉੱਥੇ ਤਾਂ ਲਾਇਸੈਂਸ ਉਹ ਵੀ ਗੌਰਮੈਂਟ ਇੰਨਾ ਸੋਹਣਾ ਅਸੀਂ ਇਹ ਸਮਾਨ
ਸਰਕਾਰ ਵੱਲ ਤੇ ਮਨਜ਼ੂਰ ਹੁੰਦੇ ਆ। ਹਰੇਕ ਸਾਲ ਅਲੱਗ। ਉਹ ਵੀ ਜੇ ਤੂੰ ਪ੍ਰੋਡਕਸ਼ਨ ਪੂਰੀ ਨਹੀਂ ਕਰਦਾ ਤਾਂ ਤੈਨੂੰ ਉਹ ਚਾਰਜ ਹੀ ਪੈਂਦਾ।
ਚਲੋ, ਜਿਹੜੇ ਖਾਣੇ ਵਾਲੇ ਭਾਈ ਖਾਂਦੇ ਨੇ।
ਹਾਂ।
ਉਹ ਬਾਈ ਦਾਰੂ ਨਾਲ ਤਾਂ ਠੀਕ ਆ ਇਹ। ਦਾਰੂ ਨਾਲ ਲਿਟਦਾ ਬੰਦਾ ਸ਼ਰਾਬੀ ਹੋ ਕੇ, ਉਹਦੇ ਨਾਲ ਕੰਮ ਕਰਦਾ ਖੇਤ ਮਾ। ਲੈ ਠੀਕ ਹੈ ਗੱਲ, ਇਹਦਾ ਧੁੱਪ ਲੱਗੇ।
ਦਾਰੂ ਵੀ ਕੈਮੀਕਲ ਹੈ।
ਹੈਂ?
ਕੈਮੀਕਲ ਹੈ।
ਫੇਰ ਉਹਦੇ ਨਾਲ ਠੀਕ ਹੈ ਖੁਰਾਕ, ਮੂੰਹ ਦੇਖੀਂ ਭੁੱਕੀ ਵਾਲੇ ਦਾ ਲਾਲ ਹੋਊਗਾ।
ਮੈਨੂੰ ਲੱਗਦਾ ਇਹ।
ਦੇਖੀ ਕਿਹਦਾ ਮੂੰਹ ਲਾਲ ਆ ਭਾਈ ਉਰੇ?
ਦੇਖ ਤਾਂ ਕੰਮ।
ਚਾਚੇ ਤੇਰਾ ਹੀ ਲਾਲ ਆ।
ਲਾਲ ਜੇ ਮੂੰਹ ਤੇਰਾ ਹੀ ਆ। ਹੈਂ, ਆ ਦੇਖ ਰੌਣਕ। ਜਿਹੜੇ ਹਿਸਾਬ ਨਾਲ ਖਿੜਿਆ ਪਿਆ ਨਾ। ਹੈਂ?
ਕੰਮ ਵੀ ਬਹੁਤ ਕਰਦਾ।
ਸਾਡੇ ਨਹੀਂ ਕੋਈ ਵੀ।
ਅੱਛਾ, 20 ਰੁਪਏ ਦੀ ਕਿੰਨੇ ਦੀ ਸੀ?
ਕਿਆ?
ਸਟਾਰਟਿੰਗ 20 ਦੀ ਦਿੰਦੇ, 30 ਦੀ ਦਿੰਦੇ।
ਨਾ, ਨਾ ਬਾਈ, ਮੈਂ ਤਾਂ ਜਮਾ ਵੀ ਨਹੀਂ ਇਹ ਕੰਮ।
ਨਹੀਂ, ਚਾਚਾ ਨਹੀਂ।
ਕਾਸੇ ਦੇ ਨੇੜੇ ਨਹੀਂ ਆਪਾਂ।
ਇਹ ਉਂਝੋ ਬਸ ਇਹ ਹੁੰਦੇ ਨਹੀਂ ਕਈ ਏਦਾਂ ਹੀ ਮਤਲਬ।
ਕੰਮ ਦਾ ਹੀ ਨਸ਼ਾ ਵੀ ਕੰਮ ਕਰਨਾ ਖੇਤਾਂ ਦਾ। ਉਹੀ ਸਾਰਾ ਨਾ ਸਾਰੇ ਖੇਤਾਂ ਕੰਨੀ ਗੇੜਾ ਵੱਜੇ। ਬਸ ਸਾਲਾ ਸਰੀਰ ਟੁੱਟਾ ਟੁੱਟਾ ਹੀ ਰਹਿਣਾ ਫਿਰ।
ਉਹੀ ਨਸ਼ਾ।
ਸਾਰੇ ਖੇਤਾਂ ਕੰਨੀ ਗੇੜਾ।
ਉਹੀ ਨਸ਼ਾ।
ਤੇ ਜਾਨ ਨੂੰ ਬਣਾ ਰੱਖਦਾ ਇਹ।
ਖੇਤੀ ਨਸ਼ਾ, ਖੇਤੀ।
4 ਵਜੇ ਉੱਠ ਕੇ ਸਾਰੇ ਖੇਤਾਂ 'ਚ ਤੇ 4 ਵਜੇ ਗੇੜੀ ਲਾ
ਖੇਤੀ ਨਸ਼ਾ ਆ ਚਾਚੇ ਨੂੰ। ਖੇਤੀ ਦਾ ਨਸ਼ਾ।
ਖੇਤੀ ਦਾ ਹੀ ਨਸ਼ਾ ਬਸ।
ਇੱਕ ਦੂਆ ਉਹਦਾ ਲੱਸੀ ਦਾ। ਬਹੁਤ ਔਖਾ ਨਿਕਲਦਾ ਲੱਸੀ ਦਾ। ਮੈਂ ਲੱਗ ਗਿਆ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਇਹ ਕਾਟਣਾ ਇਹ।
ਅੱਖਰ ਰਲ ਕੇ ਤੇ
ਮੈਂ ਚਲੋ ਕਿਤੇ ਨਹੀਂ।
ਤੇਰਾ ਨਹੀਂ ਫਰਕ ਪਿਆ, ਇਹਦੇ ਅੱਖਰ ਬਹੁਤ ਫਤਿਹ ਕਰਦੇ ਤੇ। ਹਾਂ। ਪੁੱਛ, ਇਹਦੇ 10ਵੀਂ 12ਵੀਂ ਜਾ ਕੇ ਅੱਖਰ ਠੀਕ ਹਾਂ।
ਗੱਗੇ ਨਾਂ ਇਹੋ ਜਿਹਾ ਇਹ।
ਆ ਗੱਗਾ, ਇਹਦਾ ਨਾਮ ਵੀ ਸੱਚੋ ਗੱਗਾ ਹੀ ਆ।
ਉਹ ਤਾਂ ਕਹੀ ਆ, ਉਹ ਜੱਗੂ ਦੀ ਹੱਕ ਚੱਕ ਹੋ ਗਈ ਜਮੀ।
ਇਹਦੀ ਚੱਕ ਹੋ ਗਈ, ਇਹਦੀ ਦੇਖਦਾ ਤੂੰ।
ਇੱਕ ਗੱਗੇ ਦੀ ਨਹੀਂ ਚੱਕ ਹੁੰਦੀ, ਕਦੇ ਕਦੇ ਖਾਦਾ।
ਉਹ ਕਿਆ ਲੋੜ ਹੈ?
ਕਦੇ ਕਦੇ ਖਾਦਾ ਕਿਸੇ ਅੱਖਰ ਦਾ ਹੀ।
ਇਹ ਤਾਂ ਕਦੇ ਸਿੱਧਾ ਬੋਲਿਆ ਹੀ ਨਹੀਂ ਤਾਂ। ਇਹਦੇ ਤਾਂ ਅਸੀਂ ਬਹੁਤ ਕੋ ਬੁਲਾਏ ਕਰਦੇ ਤੇ ਛੋਟੇ ਹੁੰਦੇ, ਇਹਨੂੰ ਕਹਿਣਾ ਬੋਲ, ਇਹਨੇ ਬੋਲੀ ਜਾਇਆ ਕਰਦਾ ਤਾ ਇਹ। ਉਹ ਸਿੱਧਾ ਨਹੀਂ ਬੋਲ ਹੋਇਆ।
ਉਧਰ ਨਿੰਮਾ ਹੋਰ ਤਰ੍ਹਾਂ ਬੋਲਦਾ ਤਾਂ ਉਹ ਵੀ ਐਨ ਠੀਕ ਬੋਲਣ ਲੱਗ ਗਿਆ।
10ਵੀਂ ਵਿੱਚ ਹੋ ਗਿਆ।
ਜੱਗੂ ਤੇ ਤਾਂ ਜ਼ਿਆਦਾ ਪੈਂਦੀ ਆ।
ਬਹੁਤ ਜੱਗੂ ਤੇ ਪੈਂਦੀ ਆ, ਜੱਦਾ ਵੀਡੀਓ ਬਣਾਉਣ ਲੱਗਾ, ਉਹ ਵੀ ਹਟ ਗਿਆ।
ਹਾਂ।
ਦੇਖ ਲੈ ਤੂੰ।
8ਵੀਂ 10ਵੀਂ ਤੇ ਬਾਅਦ ਇਹਦੀ ਆ ਕੇ ਜਗ੍ਹਾ ਕਿਤੇ ਹਟੀ ਜਾ ਕੇ। ਪਰ ਇਹ ਹੱਕ ਨਹੀਂ ਤਾਂ ਪਾਉਂਦਾ ਹੁੰਦਾ, ਇਹ ਊਂ ਤੁਤਲਾ ਬੋਲੇ ਕਰਦਾ।
ਬੋਲਦੇ।
ਫਿਰ ਇਹ ਹੌਲੀ ਹੌਲੀ ਆਪੇ ਸਿੱਧਾ।
ਉਹ ਅਸੀਂ ਫਿਰ 20 ਦਾ ਸਮਾਨ ਖਾਧਾ ਸੀ ਨਾ ਹੁਣ ਤੱਕ। ਅਸੀਂ ਫਿਰ 20 ਰੁਪਏ ਸਮਾਨ ਨਹੀਂ ਖਾਧਾ ਹੁਣ ਤੱਕ। ਚਾਚਾ ਦੇਖ, ਟਰਨ ਟਰਨ ਬੋਲਦਾ।
ਹਾਂ, ਬਹਿ ਜਾ 20 ਵਾਲਾ ਸਮਾਨ। ਜਿਕਣਾ ਉਹ ਨਹੀਂ ਕਿਆ ਕਰਦੇ ਅੱਗੇ, ਬੁੜੀਆਂ ਕਿਆ ਕਰਦੀਆਂ, ਕੌਂ ਦਾ ਜੂਠਾ ਖਿਲਾਓ। ਉਹ ਨਹੀਂ ਖਾਧਾ ਹੋਣਾ ਤਾਂ।
ਕੌਂ ਦਾ ਜੂਠਾ ਦਹੀਂ।
ਲੈ, ਪਹਿਲਾਂ ਤਾਂ ਕੌਂ ਫੜੋ।
ਲੈ, ਕੌਂ ਨੂੰ ਕਹਦਾ ਕੌਲੀ ਰੱਖਦੇ, ਹੁਣ ਜੂਠੀ ਕਰ ਦੇਣੀ ਉਹਨੇ।
ਕੌਂ ਖਾਂਦਾ ਹੀ ਨਹੀਂ, ਖਬਰ ਕਿੱਥੇ ਮੂੰਹ ਮਾਰ ਕੇ ਆਉਣਾ ਪਹਿਲਾਂ। ਉਹੀ ਤਾਂ ਦਵਾਈ ਖਾ ਲਈ, ਉਹੀ ਦਵਾਈ ਹੈ।
ਪਹਿਲਾਂ ਪਾਣੀ ਰੱਖ ਦੋ ਕੋਲ।
ਤੁਸੀਂ ਖਾਧਾ ਵਾ ਕੌਂ ਦਾ ਜੂਠਾ।
ਪਹਿਲਾਂ ਪਾਣੀ ਰੱਖ ਦੇ, ਸੁੱਚਾ ਹੋ ਜਾਊਗਾ। 2 ਮਿੰਟ ਬਾਅਦ ਫਿਰ ਦਹੀਂ ਰੱਖ ਦੇ।
ਦਵਾ ਦੀ ਉਹਦਾ।
ਇਹ ਦਵਾਈ ਉਹ ਆ। ਭਾਂਤ ਭਾਂਤ ਦੇ ਢੇਰਾਂ ਪਰ ਜਾ ਕੇ ਦਵਾਈ, ਫਿਰ ਦਵਾਈ ਬਣਦੀ ਫਿਰ ਉਹ। ਦਵਾਈ ਬਣ ਕੇ ਫਿਰ ਤੇਰੇ ਤੇ ਦਹੀਂ ਚ ਪੈਣੀ ਹੈ।
ਕੌਂ ਢੇਰ ਪਰ ਨਹੀਂ ਬੈਠੂਗਾ, ਜ਼ਿਆਦਾਤਰ ਉਹ ਜਾਨਵਰ ਹੀ ਫੈੜਦਾ।
ਉਹ ਮੈਂ ਬਥੇਰੀ ਵਾਰ ਦੇਖਿਆ ਢੇਰ ਬੈਠਾ। ਲੈ। ਤੂੰ, ਮੈਂ ਤੈਨੂੰ ਛੱਡ ਹੁਣ ਕੱਲ੍ਹ ਨੂੰ ਗੱਲ ਕਹਿਣੀ। ਮੈਂ ਤਾਂ ਬਹੁਤ ਘਰ ਦੇਖਿਆ ਕੌਂ।
ਸਾਹਮਣੇ ਵਾਲੀ ਸੜਕ ਭਰੀ ਵੀ ਹੁੰਦੀ ਸੀ।
ਲੈ, ਰੜੇ ਮੈਦਾਨ 'ਚ ਮੈਂ ਤਾਂ ਬਹੁਤ ਘਰ ਦੇਖਿਆ, ਐਨ ਫੋਲ ਦਿੰਦਾ ਤਾ। ਚੁ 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 ਗਿਆ।
ਉਹਦਾ ਆਪਣੀ ਮਰਜ਼ੀ ਮਾਲਕ ਆ ਬਾਈ, ਜਿਹੜਾ ਕੋਈ ਖਾਣ ਨੂੰ ਜੀ ਕਰਦਾ ਉਹਦਾ।
ਹੁਣ ਤਾਂ ਰਹੇ ਨਹੀਂ ਪੰਛੀ।
ਪੰਛੀ ਕੌਂ ਤਾਂ ਬਥੇਰੇ ਆ ਸਾਲੇ, ਵੱਢੇ ਨਹੀਂ ਮੁੱਕਦੇ।
ਦਿਨ ਪਰ ਦਿਨ ਯਾਰ।
ਇਹ ਕਿ ਚਿੜੀ ਉਹ ਘੱਟ ਹੈ।
ਆਦਮੀ ਬਾਬਾ ਵੱਧਦੀ ਜਾਂਦੀ ਆ, ਆਖਿਆ ਇਹਦੀ ਘੱਟ
ਤਾਂ ਜਮਾਂ ਹੀ ਖਤਮ ਹੋ ਗਈ।
ਇੱਥੇ ਇੱਕ ਬੜਾ ਬੰਬ ਚਲਾ ਦੇ, ਹੁਣ ਦੇਖੀਂ ਕੌਂ ਕਿਹੜੇ ਹਿਸਾਬ ਕਾ ਉੱਡਣਾ।
ਕੌਂ ਦਾ ਬਹੁਤ ਗੈੜ ਫੰਗ ਨਹੀਂ ਰਿਹਾ।
ਘੁੱਗੀਆਂ ਗਟਾਰਾਂ ਵੀ ਘਟ ਗਈਆਂ।
ਖਤਮ।
ਗਟਾਰਾਂ ਤਾਂ ਹੈਗੀ।
ਪੰਛੀ ਘਟ ਗਿਆ ਹੋਊਗਾ ਉੱਥੇ ਜਿੱਥੇ ਦਰਖਤ ਘੱਟ, ਆਪਣੇ ਤਾਂ ਦਰਖਤ ਬਹੁਤ ਹੈ।
ਆਪਣੇ ਤਾਂ
ਜਿਹੜੇ ਹੁਣ ਜਿਹਨਾਂ ਨੇ ਦਰਖਤ ਆਪਣੇ ਆਲ੍ਹਣੇ ਪਾਉਣੇ ਆ।
ਸਾਡੇ ਤਾਂ ਦਰਖਤ ਹੈਗੇ।
ਆਪਣੇ ਤਾਂ ਬਹੁਤ ਹੈ।
ਹੁਣ ਤੇ ਨਹੀਂ ਇੱਧਰ ਦਰਖਤ ਖਾਨੇ ਦਾ ਪਤਾ। ਇੱਥੇ ਦਰਖਤਾਂ ਨੇ ਮੰਦਾ ਪਾ ਦੇਣਾ, ਜਿਹੜੇ ਅਲਾਬ ਸਾਬ ਕੇ ਦਰਖਤ ਲੱਗੇ ਵੀ ਆ।
ਪਪੂਲਰ ਹੀ ਪਪੂਲਰ ਦਿਖਦਾ।
ਮੀਂਹ ਫੇਰ ਨਹੀਂ ਪੈਂਦਾ, ਨਾਲੇ ਦਰਖਤ ਵੱਧ ਹੈ।
ਪਰਸੋਂ ਨੂੰ ਦੱਸਿਆ ਵਾ।
ਅੱਛਾ।
ਪਰਸੋਂ ਨੂੰ ਹੈ?
ਉਹ ਰੋਜ਼ ਹੀ ਦੱਸੀ ਜਾਂਦੇ।
ਪਰਸੋਂ ਨੂੰ ਹੈ ਵੀ ਸ਼ਿਵਰਾਤਰੀ ਹੈ।
ਪਰਸੋਂ ਨੂੰ, ਚੌਥੇ ਨੂੰ, ਪੰਜਵੇਂ ਨੂੰ, ਤਿੰਨ
ਬਸ ਸ਼ਿਵਰਾਤਰੀ ਨੂੰ ਵੀ ਪੈਣਾ।
ਪਰਸੋਂ ਛੁੱਟੀ ਹੋਊਗੀ।
ਜੇ ਨਾ ਪਿਆ, ਉਹ ਵੀ ਪਈ ਜਾਣਾ ਮੀਂਹ ਤਾਂ ਸ਼ਿਵਰਾਤਰੀ ਨੂੰ।
ਐਨ ਵਧੀਆ ਮੀਂਹ ਦੱਸਿਆ ਵਾ।
ਪੀ ਲਿਓ, ਪੀ ਲਿਓ ਭਾ ਕੇ ਪੀ ਲਿਓ, ਮੀਂਹ ਉਹੀ ਪਈ ਜਾਣਾ।
ਹੈ ਬਾਈ, ਮੈਂ ਕਿਹਾ ਉਦੋਂ ਸ਼ਿਵ ਜੀ ਨੇ ਜੜਾਂ ਝਾੜਨੀਆਂ, ਫਿਰ ਧੋਣੀਆਂ ਵੀ ਆ ਮਹਾਰਾਜ ਨੇ।
ਨਾਲ ਦੀ ਨਾਲੇ ਧੋ ਦੇਣੀਆਂ ਨੇ, 3 ਦਿਨ ਤਾਂ ਹੀ ਰੱਖਿਆ ਵਾ।
ਉਦੋਂ ਮੱਛਰ, ਭਿੰਡਾਂ ਭੁੰਡਾਂ ਸਭ ਛੱਡ ਦੇਣੀਆਂ ਇਹਨੇ ਫਿਰ, ਸੱਪ ਸਪੂਲੀਏ। ਹੁਣ ਸਹੀ ਕੁਛ।
ਛਿਪਕਲੀਆਂ ਤਾਂ ਆ ਵੀ ਗਈਆਂ। ਹੈਂ? ਇੱਕ ਦਿਨ ਦੇਖੀ।
ਹੁਣ ਗਰਮੈਸ਼ ਹੋ ਗਈ, ਗਰਮੈਸ਼ ਚ ਸਾਰੇ ਜਾਨਵਰ ਨਿਕਲ ਆਉਣੇ।
ਛਾਪਕੀ ਆਈ ਤੇ ਬਾਅਦ ਦੇ ਛਾਪਕੀ, ਹੁਣ ਛਾਪਕੀ ਕੋਈ ਨਹੀਂ ਦਿਖਦੀ।
ਹੁਣ ਗਰਮੈਸ਼ ਹੋ ਜਾਣੀ।
ਇਹਦੇ ਬਾਅਦ ਨਿਕਲਣੀ ਹੈ ਜੇ ਗਰਮੈਸ਼ ਹੋ ਗਈ।
ਭਿੰਡਾਂ ਵੀ ਹੁਣ ਹੋ ਜਾਣੀਆਂ ਜ਼ਿਆਦਾ। ਪਹਿਲਾਂ ਦੇਖੀ ਸਿਆਲ ਵਿੱਚ ਸਭ ਸੁੰਨ ਹੋਈਆਂ ਵੀਆਂ। ਸੱਪ ਦੇਖੇ ਜੀ ਮੋਇਆਂ ਦੀ ਮੰਡੀ ਕਿੱਕਣਾ ਪਏ ਹੁੰਦੇ
ਜੇ ਕੋਈ ਇਹ ਬੱਲਵਾ ਬੁੱਲਵਾ ਤੇ ਗਿਰ ਜਾਂਦੀ ਨਿਕਲ ਕੇ, ਉਹ ਵੀ ਨਹੀਂ ਲੜਦੀ ਹੈਗੀ। ਦੰਦੀ ਨਹੀਂ ਵੱਢਦੀ ਉਹ।
ਸੱਪ ਦੇਖੇ ਨਹੀਂ ਮੋਇਆਂ ਦੀ ਮੰਡੀ ਕਿੱਕਣਾ ਪਏ ਹੁੰਦੇ ਤੇ? ਖੜ ਵਿੱਚ।
ਖੜੇ ਖੜੇ ਪਏ ਰਹਿੰਦੇ।
ਖੜ ਵਿੱਚ ਆ ਕੇ ਉਹ ਮਾਰਨੇ ਵਗਾ ਕੇ ਉੱਪਰ।
ਹੈਂ? ਮੈਂ ਇੰਨੀਆਂ ਭਿੰਡਾਂ ਦੇ ਨਾ ਲੁਕੀਆਂ ਕਿੱਥੇ ਬੈਠੀਆਂ ਦੇਖ ਲੈ, ਸਭ ਨਿਕਲ ਆਉਣੀਆਂ ਦੇਖ ਲੈ ਜਦ।
ਇਹਨਾਂ ਨੇ ਵੀ ਕਿਤੇ ਲੁਕਣਾ ਹੀ ਆ ਯਾਰ। ਜਿੱਕਣਾ ਆਪਾਂ ਸਿਆਲ 'ਚ ਆਪਣੇ ਕਮਰੇ 'ਚ ਵੜ ਕੇ ਬਹਿ ਜਾਂਦੇ ਆ।
ਇੱਥੇ ਬੰਦਾ ਨਹੀਂ ਬੰਦੇ ਨੂੰ ਦਿਖਦਾ ਸਿਆਲ 'ਚ।
ਭਰਿੰਡਾਂ ਇਹਨਾਂ ਵਿੱਚ ਬਹਿੰਦੀਆਂ ਜਿਹੜੀਆਂ ਲਾਈਟਾਂ ਜੀਆਂ ਨਾ, ਕੋਈ ਮਾੜੀ ਮੋਟੀ ਖਾਲੀ ਆ, ਵਿੱਚ ਵੜਦੀ। ਉਦਣ ਉਹ ਆਇਆ ਇੱਕ ਤੇਰਾ ਜਿਹੜਾ ਲੰਬੀ ਜਿਹੀ ਪੂੰਛ ਵਾਲਾ ਹੁੰਦਾ।
ਉਹ ਬਹੁਤ ਖਾਂਦਾ।
ਉਹ ਸਾਲਾ ਬਹੁਤ ਖਾਂਦਾ। ਉਹ ਪੱਖੇ ਤੇ ਮੈਂ ਥੱਲੇ ਕਰੇ ਪਤਾ ਜੂੰ ਵੜ ਕੇ ਸਾਲਾ ਚੁੰਝ ਵਿੱਚ ਐਂ ਲੱਗਿਆ ਵਾ ਭਰਿੰਡਾਂ ਨੂੰ ਫੜਨ। ਤਾਂ ਵਿੱਚ ਤੇ ਸਾਰੀਆਂ ਖਾ ਗਿਆ ਦੇਖ ਲੈ।
ਰੱਖ ਲਓ ਪੰਜ ਚਾਰ ਲਿਆ ਕੇ।
ਭਰਿੰਡਾਂ ਹੁਣ ਹੈ ਹੀ ਨਹੀਂ ਇੰਨੀਆਂ। ਅੱਗੇ ਤਾਂ ਬਾਲਿਆਂ ਵਾਲੇ ਘਰ ਹੁੰਦੇ ਤੇ।
ਅੱਖਾਂ ਵੀ ਦੇਖ ਲੈ ਕਿਵੇਂ ਸੁੱਜਦੀਆਂ ਤੀਆਂ ਅੱਗੇ।
ਦੰਦਈਆ ਨਹੀਂ ਰਿਹਾ ਹੈਗਾ।
ਬਾਲਿਆਂ ਵਾਲੇ ਘਰ ਹੁੰਦੇ ਤੇ ਜ਼ਿਆਦਾਤਰ ਬਾਲਿਆਂ 'ਚ ਲੱਗ ਜਾਣੀਆਂ ਭਰਿੰਡਾਂ, ਵਿੱਚੇ ਛਿਪਕਲੀਆਂ ਬੈਠੀਆਂ ਰਹਿੰਦੀਆਂ ਤੀਆਂ।
ਦੰਦਈਆ ਨਹੀਂ ਹੈ।
ਛੱਪਰ ਹੁੰਦੇ ਤੇ ਛੱਪਰਾਂ ਦੇ ਬਾਸਾਂ 'ਚ ਵੜ ਜਾਂਦੀਆਂ।
ਚੱਕ ਫਿਰ, ਜਿੱਥੇ ਉਹ ਚੱਕ ਪਰ ਦੰਦਈਏ ਬਹੁਤ ਹੁੰਦੇ।
ਇਹ ਦੁਨੀਆ ਹਾਲੇ ਦਦੈਣਾ ਜੀ ਬਹੁਤ ਹੋਇਆ ਕਰਦੇ ਅੱਗੇ ਦਰਖਤਾਂ।
ਹੁਣ ਦੰਦਈਆ ਨਹੀਂ।
ਦਦੈਣ ਬਹੁਤ ਤੜਫਾਉਂਦੀ ਸੀ।
ਬਹੁਤ ਤੜਫਾਉਂਦੀ ਉਹ ਤਾਂ।
ਅਮਰੂਦ ਪਰ ਹੁੰਦੀ ਸੀ, ਅੰਬਾਂ ਪਰ। ਜੇ ਲੜ ਜਾਣਾ ਸਾਲੀ ਨੇ ਬਹੁਤ ਤੜਫਾਉਣਾ ਉਹਨੇ। ਉਹ ਤਾਂ ਭਰਿੰਡ ਨਾਲੋਂ ਵੀ ਜ਼ਿਆਦਾ ਤੜਫਾਉਂਦੀ ਸੀ।
ਦੰਦਈਏ ਵੀ
ਸਾਰੀਆਂ ਪੈਂਦੀਆਂ ਨਹੀਂ ਇੱਕ ਲੱਖ।
ਹਾਂ।
ਜਿਹੜਾ ਭਿੰਡਾਂ ਪੈਂਦੀਆਂ, ਇੱਕ ਨਹੀਂ ਪੈਂਦੀਆਂ ਉਹ ਵੀ।
ਭਰਿੰਡ ਤਾਂ ਇੱਕ ਵਾਰੀ ਲੜ ਕੇ ਹਟ ਜਾਂਦੀ ਹੈ, ਦਦੈਣ ਜੀ ਤਾਂ ਬਹੁਤ।
ਦੰਦਈਆ ਜਿੱਕਣ ਉਹ ਭੂਣ ਜੇ ਖਤਮ ਹੋ ਗਏ ਨਾ, ਪਲੇ ਪਲੇ ਜੇ ਟੈਂਪੂ ਜੇ, ਉਹ ਦੰਦਈਆ ਵੀ ਨਹੀਂ ਦਿਖਦਾ, ਕੋਈ ਚੀਜ਼ ਤੀ ਉਹ ਵੀ।
ਪਾਸ ਫੇਲ ਵਾਲੇ?
ਨਾ, ਨਾ, ਦੰਦਈਆ ਹੁੰਦਾ ਜਿਹੜਾ ਇੱਕ।
ਨਾ, ਟੈਂਪੂ ਜਿਹੜੇ ਕਹਿੰਦਾ।
ਉਹ ਹੈ, ਉਹ ਵੀ ਹੁੰਦੇ ਤੇ ਕੱਲ੍ਹ ਦਿਖਿਆ ਮੈਨੂੰ ਇੱਕ ਪਾਸ ਫੇਲ ਵਾਲਾ।
ਭੁੰਡੀ ਕਹਿੰਦੇ ਹੁੰਦੇ।
ਭੁੰਡੀ, ਭੁੰਡੀ।
ਭੁੰਡੀ।
ਪਾਸ ਫੇਲ।
ਉਹ ਜ਼ਿਆਦਾ ਰੰਗ ਇੱਕ ਰਹਿ ਗਿਆ ਉੱਪਰ ਤਾਂ, ਰੰਗ ਇੱਕ ਰਹਿ ਗਿਆ ਪਰ ਮੈਂ ਲੈ ਵਾਲਾ ਇਹ ਆਪੇ ਫੇਲ ਹੋ ਗਿਆ।
ਫੇਲ ਹੋ ਗਿਆ। ਉਹਨੇ ਪਾਸ ਕਰਨਾ।
ਹਾਂ।
ਉਹ ਤਾਂ ਆਪ ਫੇਲ ਹੋਈ ਫਿਰਦਾ ਹੁਣ।
ਉਹਨੇ ਉੜਨਾ ਕਿਆ ਤਾਂ ਉਹਨੇ ਫੜਨਾ ਭੁੰਡੀ ਨੂੰ ਪਹਿਲਾਂ। ਭੁੰਡੀ ਨੂੰ ਫੜ ਕੇ ਜੇ ਜ਼ਿਆਦਾ ਦੱਬੋਗੇ, ਉਹਨੇ ਉੜਨਾ ਕਿੱਥੇ ਨੂੰ, ਫੜੀ ਤੇ ਵਿੱਚ ਤਾਂ ਪਿੱਛਦੀ ਉਹ। ਜਿਹੜੀ ਠੀਕ ਹੁੰਦੀ ਉੜ ਜਾਂਦੀ ਸੀ, ਦੂਈ ਥੱਲੇ ਗਿਰ ਜਾਂਦੀ ਸੀ।
ਉਹ ਦੂਆ ਨਹੀਂ ਦਿਖਦਾ ਹੁਣ ਜਿਹੜਾ ਜੁਗਨੂ ਹੁੰਦਾ ਤਾ।
ਹੈਂ?
ਜੁਗਨੂ।
ਜੁਗਨੂ ਆਉਂਗੇ, ਉਹ ਆਉਂਗੇ, ਆਉਂਗੇ, ਹਲੇ ਮੌਸਮ ਜੁਗਨੂ ਦਾ ਗਾਹਾਂ ਜਾ ਕੇ ਆਉਂਗੇ।
ਪਹਿਲਾਂ ਵਿਹੜੇ 'ਚ ਪਏ ਹੋਣਾ
ਗਰਮੀਆਂ 'ਚ ਫਿਰ ਵਿਹੜੇ ਮੈਂ ਠੰਡ ਥੋੜੀ ਪੈਂਦਾ ਵਿਹੜੇ ਮੈਂ, ਤੂੰ ਗਰਮੀ 'ਚ ਵਿਹੜੇ 'ਚ ਪੈਂਦਾ ਹੁੰਦਾ, ਫਿਰ ਗਰਮੀ ਮੈਂ ਆਉਂਗੇ, ਉਹ ਸਬਰ ਕਰ, ਹਲੇ ਆਉਂਗੇ, ਸਾਲ ਤਾਂ ਪਹਿਲੀ ਮਾਰ ਤੇ ਉਹ ਯਾਰ।
ਹੁਣ ਜ਼ਿਆਦਾ ਹੀ ਬੋਲਣ ਲੱਗ ਗਿਆ ਇਹ। ਚਾਹ ਪੀ ਕੇ।
ਮਹਾਰਾਜ ਜੀ ਕੋਲ ਆ ਜੇ।
ਉਹ ਪਹਿਲਾਂ ਨਹੀਂ ਮੈਂ ਕਿਹਾ ਦਿਖਦੇ ਅੱਗੇ, ਮਤਲਬ ਪਿਛਲੇ ਸਾਲ ਇੰਨੇ ਦਿਖੇ ਨਹੀਂ ਹੈਗੇ।
ਬਰਸਾਤ ਮਾ ਆਉਂਦੇ ਉਹ।
ਤੇ ਯਾਰ ਤੂੰ ਬਾਹਰ ਪਿਆ, ਏਸੀ ਦਾ ਅੰਦਰ ਪੈ ਕੇ ਤੁਸੀਂ ਕਿਹਾ, ਮੈਂ ਪਿਆ ਬਾ, ਮੈਨੂੰ ਪਤਾ। ਹਾਂ, ਜੁਗਨੂ ਹੈਗੇ ਤੇ।
ਇਹ ਆ ਟੇਕੇ। ਐਤਕੀ ਨੇ ਵੀ ਨਹੀਂ ਪੈਣਾ ਬਾਹਰ।
ਰੁਪਈਆ 1000 ਰੁਪਏ ਲੈ ਨਹੀਂ ਬਾਹਰ ਪਾਉਂਗਾ।
ਨਵਾਂ ਲੱਗ ਗਿਆ।
ਨਵਾਂ ਲੱਗ ਗਿਆ, ਏਸੀ ਲਾ, ਏਸੀ ਦੀ ਬਿਜਲੀ ਪੂਰੀ ਹੋ ਜਾਣੀ। ਅੱਗੇ ਨਾ ਤਾਂ ਪੈਂਦਾ ਰਾਜਾ, ਏਸੀ ਦੀ ਬਿਜਲੀ ਨਹੀਂ ਤੀ ਪੂਰੀ ਹੁੰਦੀ।
ਮੈਨੂੰ ਪੁੱਛ ਜੁਗਨੂ ਦਾ, ਜੁਗਨੂ ਹੈਗੇ ਤੇ ਭਾਈ।
ਚਲੋ ਠੀਕ ਹੈ ਬਾਈ, ਤੁਸੀਂ ਦੱਸਿਓ ਜੁਗਨੂ ਹੈਗੇ ਤੇ ਪਹਿਲਾਂ, ਪਰ ਤੁਸੀਂ ਤਾਂ ਬਾਈ ਏਸੀ 'ਚ ਪੈਂਦੇ ਰਹੇ ਹੁਣ। ਕੋਈ ਟਾਮਾ ਟਾਮਾ ਹੀ ਆ ਵੀ ਕੋਈ ਪੁਰਾਣਾ ਬਜ਼ੁਰਗ ਹੋਊਗਾ, ਉਹ ਵੀਡੀਓ ਦੇਖਦਾ ਨਹੀਂ।
ਨਹੀਂ ਤਾਂ।
ਹੈ ਅੱਛਾ, ਉਹ ਕੋ ਫੋਨ ਹੋਣਾ ਨਹੀਂ।
ਨਹੀਂ ਤਾਂ ਕੋਈ ਦੱਸੇ ਦਿੰਦਾ ਵੀ ਹਾਂ ਜੁਗਨੂ।
ਹਾਂ।
ਇਹ ਚੀਜ਼ ਵਧੀਆ ਦੀ ਫੜ ਕੇ ਐਂ ਫੜ ਲੈਣਾ, ਇਹ ਦੇਖੀ ਜਾਣਾ ਵੀ ਬਲਦੀ ਲਾਈਟ।
ਬਹੁਤ ਜਾਣਾ ਕਰਦਾ ਤਾ।
ਹੁਣ ਐਂ ਨਾ ਕਹਿ ਵੀ 10-20 ਜੁਗਨੂ ਇਕੱਠੇ ਕਰਕੇ ਕਿਤੇ ਚੋਰੀ ਕਰਨ ਚਲੇ ਜਾਊਂਗਾ ਬੱਲਬ ਲੈ ਕੇ।
ਬਹੁਤ ਜਾਣਾ ਕਰਦਾ ਤਾ, ਹੱਥ ਪਰ ਰੱਖ ਸਾਰੇ ਜਿਹੜੀ ਵੀ ਜਾਣਾ।
ਹੱਥ ਜਗ੍ਹਾ ਨੂੰ ਸਾਲੇ ਉਹਦੇ 'ਚ ਬੰਦ ਕਰ ਲਾ ਬੱਲਬ ਜੇ ਵਿੱਚ ਬਾਲ ਦੇ।
ਚਲੋ ਠੀਕ ਹੈ ਬਾਈ, ਚੰਗਾ। ਇਸੀ ਗੱਲ ਪਰ, ਚੋਰੀ ਵਾਲੀ ਗੱਲ ਪਰ ਵੀਡੀਓ ਬੰਦ। ਹੁਣ ਮੈਂ ਹੁਣ ਨਹੀਂ ਮੇਰੇ ਸਾਰ ਹੁੰਦੇ ਗਾ ਚੋਰੀ ਵਾਲੀ। ਦੱਸ ਜੁਗਨੂ ਚੋਰੀ ਯਾਰ, ਕਿਆ ਗੱਲ ਹੈ? ਅੱਜ ਦੱਸ ਯਾਰ, ਐ ਹੋ ਜਾਊਗਾ ਮੈਨੂੰ ਪਰ ਚਾਰ ਜੁਗਨੂ ਫੜ ਕੇ ਚੋਰੀ ਕਰੇਂਗਾ ਤੂੰ? ਯਾਰ ਬਾਈ, ਮੈਂ ਵੇਖੋ ਮੇਰੇ ਹੱਥ ਖੜੇ ਹੁਣ, ਮੇਰੇ ਤੇ ਨਹੀਂ ਫੋਰਵਰਡ ਹੁੰਦਾ, ਮੈਂ ਤਾਂ ਬਸ ਖਤਮ ਕਰ, ਛੋਟੇ ਹੀ ਹੈ।